ਸਤਿ ਸ਼੍ਰੀ ਅਕਾਲ ਜੀ ਦੋਸਤੋ, ਮੈਂ ਤੁਹਾਡਾ ਸਵਾਗਤ ਕਰਦੀ ਹਾਂ ਤੁਹਾਡੇ ਆਪਣੇ ਚੈਨਲ Parwaz ਦੇ ਉੱਪਰ। ਜਿਵੇਂ ਕਿ ਦੋਸਤੋ ਤੁਸੀਂ ਹਮੇਸ਼ਾ ਜਾਣਦੇ ਹੋ ਕਿ Parwaz ਤੇ ਅਕਸਰ ਹੀ ਮੈਂ ਕਿਤਾਬਾਂ ਦੇ ਬਾਰੇ ਦੇ ਵਿੱਚ ਗੱਲ ਕਰਦੀ ਹਾਂ, ਕਿਤਾਬ ਗੋਸ਼ਟੀ ਕਰਦੀ ਹਾਂ ਜਾਂ ਸਾਹਿਤ ਦੇ ਬਾਰੇ ਦੇ ਵਿੱਚ ਗੱਲ ਕਰਦੀ ਹਾਂ। ਪਰ ਅੱਜ ਜਿਹੜਾ ਆ ਅਸੀਂ Parwaz ਦੇ ਵਿਹੜੇ ਦੇ ਵਿੱਚ ਇੱਕ ਨਵੀਂ ਸ਼ੁਰੂਆਤ ਕਰ ਰਹੇ ਹਾਂ। ਅੱਜ ਅਸੀਂ ਸਿਰਫ ਕਿਤਾਬ ਦੇ ਬਾਰੇ ਦੇ ਵਿੱਚ ਨਹੀਂ ਬਲਕਿ ਕਿਤਾਬ ਦੇ ਲੇਖਕ ਦੇ ਨਾਲ ਗੱਲਬਾਤ ਕਰਾਂਗੇ, ਜਿਹੜੇ ਕਿ ਮੇਰੇ ਖਿਆਲ ਦੇ ਨਾਲ ਮੈਨੂੰ ਲੱਗਦਾ ਆ ਕਿ ਜਿਹੜਾ ਵੀ ਕੋਈ ਲੇਖਕ ਕਿਤਾਬ ਲਿਖਦਾ ਆ ਉਸ ਦੀ ਕਿਤਾਬ ਦੇ ਪਿੱਛੇ ਲਿਖੀ ਹੋਈ ਵੀ ਇੱਕ ਕਹਾਣੀ ਹੁੰਦੀ ਆ ਔਰ ਇੱਕ ਬਹੁਤ ਵੱਡਾ ਸੰਘਰਸ਼ ਹੁੰਦਾ ਹੈ। ਬਹੁਤ ਸਾਰੀਆਂ ਸਮੱਸਿਆਵਾਂ ਤੇ ਸੰਘਰਸ਼ ਨਾਲ ਜੂਝ ਕੇ ਇੱਕ ਕਿਤਾਬ ਜਿਹੜੀ ਉਹ ਪਾਠਕਾਂ ਤੱਕ ਪਹੁੰਚਦੀ ਆ। ਪਰ ਅੱਜ ਜਿਸ ਕਿਤਾਬ ਦੇ ਲੇਖਕ ਦੇ ਨਾਲ ਆਪਾਂ ਗੱਲ ਕਰਨ ਜਾ ਰਹੇ ਹਾਂ ਜੀ, ਉਹ ਸ਼ਖਸੀਅਤ ਜਿਹੜੀ ਆ ਉਹ ਨਾਮ ਦੀ ਪਹਿਚਾਣ ਦੀ ਸ਼ਖਸੀਅਤ ਨਹੀਂ ਹੈ, ਬਲਕਿ ਤੁਸੀਂ ਸਾਰੇ ਉਹਨਾਂ ਨੂੰ ਬਹੁਤ ਚੰਗੀ ਤਰ੍ਹਾਂ ਜਾਣਦੇ ਹੋ। ਪਹਿਲਾਂ ਵੀ ਉਹਨਾਂ ਦੀਆਂ ਬਹੁਤ ਸਾਰੀਆਂ ਕਿਤਾਬਾਂ ਆ ਚੁੱਕੀਆਂ ਜਿਹੜੀਆਂ ਕਿ ਤੁਸੀਂ ਪੜ੍ਹੀਆਂ ਆ, ਪਰ ਖਾਸ ਕਰਕੇ ਅੱਜ ਕੱਲ੍ਹ ਇਸ ਦੌਰ ਦੇ ਵਿੱਚ, ਇਹਨਾਂ ਦਿਨਾਂ ਦੇ ਵਿੱਚ ਉਹ ਸੋਨਤਾਰਾ ਕਿਤਾਬ ਦੇ ਨਾਲ ਕਾਫੀ ਚਰਚਾ ਦੇ ਵਿੱਚ ਨੇ, ਸਾਹਿਤ ਜਗਤ ਦੇ ਵਿੱਚ ਵੀ ਤੇ ਵਿਕਲਪਕ ਅਨਾਜ ਪ੍ਰਣਾਲੀ ਦੇ ਦੌਰ ਦੇ ਵਿੱਚ ਵੀ। ਤੇ ਆਓ ਫਿਰ ਗੱਲਬਾਤ ਕਰਦੇ ਹਾਂ ਡਾਕਟਰ ਜਗਰੂਪ ਸਿੰਘ ਜੀ ਦੇ ਨਾਲ, ਜਿਹੜੇ ਕਿ ਅੱਜ ਮੌਜੂਦਾ ਸਮੇਂ ਦੇ ਵਿੱਚ ਮਿਹਰਚੰਦ ਪੋਲੀਟੈਕਨਿਕ ਕਾਲਜ ਦੇ ਪ੍ਰਿੰਸੀਪਲ ਦੇ ਅਹੁਦੇ ਵਜੋਂ ਕੰਮ ਕਰ ਰਹੇ ਨੇ। ਹਾਂਜੀ ਸਰ, ਤੁਹਾਡਾ ਬਹੁਤ ਬਹੁਤ ਧੰਨਵਾਦ ਤੇ ਸਤਿ ਸ਼੍ਰੀ ਅਕਾਲ, ਸਵਾਗਤ ਹੈ ਤੁਹਾਡਾ Parwaz ਦੇ ਵਿਹੜੇ ਦੇ ਵਿੱਚ। ਮੈਂ ਅਕਸਰ ਹੀ ਜਿਹੜੇ ਕਿਤਾਬਾਂ ਦੀਆਂ ਗੱਲਾਂ ਆ ਉਹ ਇੱਦਾਂ ਹੀ ਕਰ ਲੈਂਦੀ ਹਾਂ, ਪਰ ਤੁਹਾਨੂੰ ਪਤਾ ਕਿ ਤੁਹਾਡੇ ਨਾਲ ਗੱਲਬਾਤ ਕਰਨ ਲਈ ਮੈਨੂੰ ਖਾਸ ਤੌਰ ਤੇ ਜਿਹੜੇ ਕੁਐਸਚਨਸ ਆ ਉਹ ਲਿਖ ਕੇ ਲੈ ਕੇ ਆਉਣੇ ਪਏ, ਕਿਉਂਕਿ ਜਿਵੇਂ ਜਿਵੇਂ ਅਸੀਂ ਗੱਲ ਕਰਾਂਗੇ ਸਾਡੇ ਦਰਸ਼ਕਾਂ ਨੂੰ ਜਿਹੜਾ ਉਹ ਪਤਾ ਲੱਗੇਗਾ ਕਿ ਇਸ ਕਿਤਾਬ ਦੇ ਬਾਰੇ ਦੇ ਵਿੱਚ ਗੱਲ ਕਰਨਾ ਜਿਹੜਾ ਆ ਉਹ ਕੋਈ ਮਾਮੂਲੀ ਜਿਹੀ ਗੱਲ ਨਹੀਂ, ਸਧਾਰਨ ਜਿਹੀ ਗੱਲ ਨਹੀਂ, ਬਲਕਿ ਬੜਾ ਵਿਚਾਰ ਕਰਕੇ, ਵਿਚਾਰ ਚਰਚਾ ਕਰਕੇ ਜਿਹੜਾ ਜ਼ਰੂਰੀ ਆ। ਤੇ ਸਭ ਤੋਂ ਪਹਿਲਾਂ ਸਰ, ਕਿਤਾਬ ਸੋਨਤਾਰਾ ਦੇ ਲਈ ਤੁਹਾਨੂੰ ਬਹੁਤ ਸਾਰੀਆਂ ਵਧਾਈਆਂ Parwaz team ਵੱਲੋਂ, ਮੇਰੇ ਵੱਲੋਂ। ਤੇ ਕਿਤਾਬ ਸੋਨਤਾਰਾ ਤੇ ਜਿਹੜੀ ਸਰ ਸਭ ਤੋਂ ਪਹਿਲਾਂ ਤੇ ਮੈਂ ਤੁਹਾਨੂੰ ਇਹੀ ਕਹਾਂਗੀ ਕਿ ਸੋਨਤਾਰਾ ਜਿਹੜੀ ਕਿਤਾਬ ਲਿਖਣ ਦਾ ਵਿਚਾਰ ਆ ਉਹ ਮਨ ਦੇ ਵਿੱਚ ਕਦੋਂ ਤੇ ਕਿਉਂ ਪੈਦਾ ਹੋਇਆ? ਕਿਉਂਕਿ ਜਦੋਂ ਮੈਂ ਇਹ ਕਿਤਾਬ ਪੜ੍ਹੀ ਸੀ ਨਾ, ਮੇਰੇ ਖੁਦ ਦੇ ਮਨ ਦੇ ਵਿੱਚ ਬਹੁਤ ਸਾਰੇ ਸ਼ੰਕੇ ਸੀ, ਤੇ ਜਿਨ੍ਹਾਂ ਜਿਨ੍ਹਾਂ ਨੇ ਵੀ ਇਹ ਕਿਤਾਬ ਪੜ੍ਹੀ ਹੋਣਗੀ, ਜ਼ਾਹਿਰ ਹੈ ਕਿ ਬਹੁਤ ਸਾਰੀਆਂ ਸ਼ੰਕਾਵਾਂ ਉਹਨਾਂ ਦੇ ਮਨ ਦੇ ਵਿੱਚ ਹੋਣਗੀਆਂ। ਪਰ ਤੁਸੀਂ ਇਸ ਕਿਤਾਬ ਨੂੰ ਲਿਖਣ ਦਾ ਹੌਸਲਾ ਹੀ ਕਹਿ ਸਕਦੀ ਹਾਂ ਮੈਂ, ਬੜਾ ਠੇਠ ਜਿਹੀ ਪੰਜਾਬੀ 'ਚ, ਵੀ ਹੌਸਲਾ ਹੀ ਕਿਵੇਂ ਕੀਤਾ? ਕਿਉਂਕਿ ਲੋਕਾਂ ਦੇ ਵਿੱਚ ਜਿਹੜਾ ਆ ਅਕਸਰ ਹੀ ਕਿਸੇ ਵੀ ਚੀਜ਼ ਨੂੰ ਲੈ ਕੇ ਗਲਤ ਧਾਰਨਾ ਬਣ ਜਾਂਦੀ, ਤੇ ਜਦੋਂ ਕਿਤਾਬ ਹੋਵੇ ਤੇ ਗੱਲ ਜ਼ਿਆਦਾ ਵੱਡੀ ਹੋ ਜਾਂਦੀ ਹੈ।
ਸੁਮਨ ਜੀ, ਮੈਂ ਇੱਕ ਸਿਵਲ ਇੰਜੀਨੀਅਰਿੰਗ ਦਾ ਪ੍ਰੋਫੈਸਰ ਹਾਂ ਤੇ ਜਿਸ ਤਰ੍ਹਾਂ ਤੁਸੀਂ ਕਿਹਾ ਕਿ ਇੱਕ ਟੈਕਨੀਕਲ ਇੰਸਟੀਚਿਊਟ ਮੇਹਰਚੰਦ ਪੋਲੀਟੈਕਨਿਕ ਕਾਲਜ ਜਲੰਧਰ ਵਿਖੇ ਪ੍ਰਿੰਸੀਪਲ।
ਜੀ। ਜੀ ਜੀ।
ਲੋਕ ਅਕਸਰ ਹੈਰਾਨ ਹੁੰਦੇ ਨੇ ਵੀ ਇੱਕ ਇੰਜੀਨੀਅਰਿੰਗ ਵਿਸ਼ੇ ਦਾ ਵਿਦਿਆਰਥੀ, ਇਸ ਨਾਲ ਜੁੜਿਆ ਹੋਇਆ ਇਨਸਾਨ ਮੈਡੀਕਲ ਵਿਸ਼ੇ ਨਾਲ ਗੱਲਬਾਤ ਕਰ ਰਿਹਾ ਹੈ, ਮੈਡੀਕਲ ਵਿਸ਼ੇ ਤੇ ਕਿਤਾਬ ਲਿਖ ਰਿਹਾ ਹੈ।
ਹੂੰ ਜੀ। ਜੀ। ਹੂੰ
ਮੇਰਾ ਇਸ ਕਿਤਾਬ ਲਿਖਣ ਦਾ ਕੋਈ ਵਿਚਾਰ ਨਹੀਂ ਸੀ। ਮੈਂ ਕਦੇ ਨਹੀਂ ਸੋਚਿਆ ਸੀ ਇਸ ਉੱਤੇ ਕਿਤਾਬ ਲਿਖਾਂਗਾ।
ਹੂੰ
ਜਦੋਂ ਕਰੋਨਾ ਵੇਵ ਆਈ, ਕਰੋਨਾ ਪੀਰੀਅਡ ਸੀ, ਉਸ ਦੌਰਾਨ ਸਾਰੇ ਵਿਸ਼ਵ ਵਿੱਚ ਹਾਹਾਕਾਰ ਮਚਿਆ ਸੀ।
ਜੀ।
ਭਾਰਤ ਵੀ ਇਸ ਤੋਂ ਅਛੂਤਾ ਨਹੀਂ ਸੀ। ਲੋਕ ਮਰ ਰਹੇ ਸੀ, ਹਸਪਤਾਲਾਂ ਵਿੱਚ ਬੈੱਡ ਨਹੀਂ ਸੀ, ਮਾਸਕ, ਸੈਨੀਟਾਈਜ਼ਰ, ਦਵਾਈਆਂ, ਟੀਕੇ ਸਭ ਬਲੈਕ ਵਿੱਚ ਵਿਕ ਰਹੇ ਸੀ।
ਜੀ। ਬਿਲਕੁਲ।
ਉਸ ਵੇਲੇ ਸਿਰਫ ਇੱਕ ਸੀ ਸਾਡੇ ਕੋਲ ਸਮਾਂ ਸੀ, ਆਨਲਾਈਨ ਕਲਾਸਾਂ ਲੱਗ ਰਹੀਆਂ ਸੀ,
ਹੂੰ
ਕਾਲਜ ਬੰਦ ਸੀ। ਉਸ ਸਮੇਂ ਨੂੰ ਸਹੀ ਇਸਤੇਮਾਲ ਕਰਨ ਲਈ ਮੈਂ ਸੋਚਿਆ ਕਿ ਸਿਹਤ ਸੰਬੰਧੀ ਕੁਝ ਖੋਜ ਕੀਤੀ ਜਾਏ।
ਹੂੰ
ਤਾਂ ਮੈਂ ਕਈ ਪੁਸਤਕਾਂ ਪੜ੍ਹੀਆਂ।
ਜੀ।
ਇਹਨਾਂ ਪੁਸਤਕਾਂ ਨੂੰ ਪੜ੍ਹਦੇ ਹੋਏ ਇੱਕ ਕਿਤਾਬ ਲੱਗੀ ਮੇਰੇ ਹੱਥ, ਮਾਰਥਾ ਕ੍ਰਿਸਟੀ ਦੀ ਯੋਰ ਓਨ ਪਰਫੈਕਟ ਮੈਡੀਸਨ। ਇਸ ਕਿਤਾਬ ਨੇ ਮੈਨੂੰ ਬਹੁਤ ਪ੍ਰਭਾਵਿਤ ਕੀਤਾ ਔਰ ਇਸ ਤਰ੍ਹਾਂ ਦੀ ਮੈਂ ਹੋਰ ਕਿਤਾਬਾਂ ਪੜ੍ਹੀਆਂ, ਜਿਸ ਦਾ ਮੈਂ ਅਖੀਰ ਤੇ ਮੈਂ ਸੂਚੀ ਵੀ ਦਿੱਤੀ ਹੈ।
ਜੀ।
ਮੈਂ ਤੀਹ ਪੈਂਤੀ ਪੁਸਤਕਾਂ ਪੜ੍ਹੀਆਂ।
ਜੀ।
ਬੜੇ ਸਵਾਲ ਸੀ। ਇਹਨਾਂ ਸਾਰੀਆਂ ਕਿਤਾਬਾਂ ਦਾ ਇੱਕੋ ਹੀ ਸਾਰ ਸੀ, ਜੇ ਲੋਹਾ ਲੋਹੇ ਨੂੰ ਕੱਟ ਸਕਦਾ ਹੈ, ਜੇ ਹੀਰਾ ਹੀਰੇ ਨੂੰ ਕੱਟ ਸਕਦਾ ਹੈ, ਜ਼ਹਿਰ ਜ਼ਹਿਰ ਨੂੰ ਮਾਰਦਾ ਹੈ, ਤਾਂ ਫਿਰ ਇਨਸਾਨ ਦੇ ਸਰੀਰ ਦੀਆਂ ਬਿਮਾਰੀਆਂ ਉਸ ਦੀ ਅੰਦਰਲੀ ਊਰਜਾ ਹੀ ਖਤਮ ਕਰ ਸਕਦੀ ਹੈ।
ਹੂੰ ਜੀ। ਹੂੰ ਜੀ।
ਤੇ ਉਸ ਦੀ ਅੰਦਰਲੀ ਊਰਜਾ, ਕਿਸੇ ਨੇ ਇਸ ਦਾ ਨਾਂ ਸ਼ਿਵਾਂਬੂ ਦਿੱਤਾ, ਸ਼ਿਵਾ ਯਾਨੀ ਭਗਵਾਨ ਤੇ ਅੰਬੂ ਯਾਨੀ ਜਲ, ਦੈਵਿਕ ਜਲ।
ਹੂੰ ਜੀ।
ਕਿਸੇ ਨੇ ਇਸ ਨੂੰ ਵਾਟਰ ਆਫ ਲਾਈਫ ਕਿਹਾ, ਕਿਸੇ ਨੇ ਗੋਲਡਨ ਫਾਊਂਟੇਨ ਕਿਹਾ,
ਜੀ ਜੀ। ਜੀ।
ਤੇ ਇਹ ਹੈ ਕਿ ਮਾਨਵ ਮੂਤਰ, ਤੇ ਮੈਂ ਇਸ ਨੂੰ ਨਾਮ ਦਿੱਤਾ ਸੋਨਤਾਰਾ।
ਹੂੰ ਜੀ ਜੀ ਜੀ।
ਤੋ ਇਸ ਵਿਸ਼ੇ ਨਾਲ ਬਹੁਤ ਮੈਨੂੰ ਜਦੋਂ ਪੜ੍ਹ ਰਿਹਾ ਸੀ ਤੇ ਬਹੁਤ ਸਵਾਲ ਸੀ ਮੇਰੇ ਜ਼ਿਹਨ 'ਚ।
ਹੂੰ ਹੂੰ
ਫਿਰ ਮੈਂ ਉਹਨਾਂ ਲੋਕਾਂ ਨੂੰ ਮਿਲਿਆ ਜੋ ਇਸ ਪ੍ਰਣਾਲੀ ਦਾ ਇਸਤੇਮਾਲ ਕਰ ਰਹੇ ਸੀ, ਵਰਤੋਂ ਕਰ ਰਹੇ ਸੀ ਕਈ ਕਈ ਸਾਲਾਂ ਤੋਂ। ਉਹਦੇ ਲਈ ਮੈਨੂੰ ਟਰੈਵਲ ਵੀ ਕਰਨਾ ਪਿਆ।
ਜੀ।
ਮੈਂ ਵਰਲਡ ਕਾਨਫਰੰਸ ਵੀ ਅਟੈਂਡ ਕੀਤੀ, ਮੈਂ ਉੱਥੇ ਗਿਆ, ਕਈ ਤਰ੍ਹਾਂ ਦੀ ਕਾਨਫਰੰਸ 'ਚ ਭਾਗ ਲਿਆ।
ਹੂੰ ਹੂੰ
ਜਦੋਂ ਸਾਰੀਆਂ ਇਹ ਮੇਰੇ ਮਨ 'ਚ ਜੋ ਜੋ ਸਵਾਲ ਵਸੇ ਹੋਏ ਸੀ ਉਹ ਦੂਰ ਹੋਏ, ਤੇ ਮੈਂ ਸੋਚਿਆ ਕਿ ਇਸ 'ਤੇ ਹੁਣ ਕਿਤਾਬ ਲਿਖੀ ਜਾਣੀ ਚਾਹੀਦੀ ਹੈ, ਇਸ ਦੇ ਉੱਤੇ ਕੁਝ ਕੰਮ ਹੋ ਸਕਦਾ ਹੈ।
ਹੂੰ ਹੂੰ
ਤੇ ਫਿਰ ਉਸ ਵਕਤ ਮੇਰੇ ਮਨ ਵਿਚਾਰ ਆਇਆ ਕਿ ਮੈਂ ਇਸ ਵਿਸ਼ੇ ਤੇ, ਜਿਹੜਾ ਕੰਪਲੈਕਸ ਵਿਸ਼ਾ ਹੈ, ਇਸ ਤੇ ਕਿਤਾਬ ਜ਼ਰੂਰ ਲਿਖਾਂਗਾ, ਔਰ ਤਾਂ ਹੀ ਮੈਂ ਇਸ ਕਿਤਾਬ ਦੀ ਬੈਕਗ੍ਰਾਉਂਡ ਹੈ, ਮੈਂ ਕਿਤਾਬ ਲਿਖਣ ਦਾ ਮਨ ਬਣਾਇਆ।
ਹੂੰ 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 ਤੁਸੀਂ ਕਿਤਾਬ ਦਾ ਨਾਮ ਜਿਹੜਾ ਉਹ ਬਹੁਤ ਸੋਹਣਾ ਲਿਖਿਆ। ਜਿਵੇਂ ਕਿ ਤੁਸੀਂ ਦੱਸਿਆ ਕਿ ਜਿਹੜੀਆਂ ਮੈਂ ਕਿਤਾਬਾਂ ਪੜ੍ਹੀਆਂ ਆ ਇਸ ਵਿਸ਼ੇ ਤੇ, ਉਹਨਾਂ ਦੇ ਵੱਖਰੇ ਵੱਖਰੇ ਨਾਮ ਸੀ, ਪਰ ਤੁਸੀਂ ਜਿਹੜਾ ਉਹਨੂੰ ਸੋਨਤਾਰਾ ਦਾ ਨਾਮ ਦਿੱਤਾ ਹੈ, ਮੇਰੇ ਖਿਆਲ ਨਾਲ ਸੋਨਤਾਰਾ ਕਿਤਾਬ ਜਦੋਂ ਕਿਸੇ ਦੇ ਵੀ ਹੱਥ 'ਚ ਆਵੇ ਤਾਂ ਉਹ ਨਾਮ ਤੋਂ ਅੰਦਾਜ਼ਾ ਨਹੀਂ ਲਾ ਸਕਦਾ ਕਿ ਕਿਤਾਬ ਜਿਹੜੀ ਉਹ ਕਿਸ ਵਿਸ਼ੇ ਤੇ ਹੈ। ਫਿਰ ਸਰ, ਇਹਨੂੰ ਲਿਖਣ ਦੇ ਵਾਸਤੇ ਜ਼ਾਹਿਰ ਹੈ ਕਿ ਕਾਫੀ ਸਮਾਂ ਲੱਗਾ ਹੋਵੇਗਾ। ਲਿਖਣ ਦੇ ਲਈ ਤੇ ਮੁਕੰਮਲ ਹੋਣ ਦੇ ਲਈ ਕਿੰਨਾ ਕੁ ਸਮਾਂ ਜਿਹੜਾ ਆ ਉਹ ਲੱਗਾ ਆ, ਤੇ ਕਿੰਨਾ ਕੁ ਦੇਰ ਤੁਹਾਨੂੰ ਲੱਗਾ ਕਿ ਮਤਲਬ ਅਜੇ ਵੀ ਇਹਦੇ ਵਿੱਚ ਕੋਈ ਕਮੀ ਆ? ਕਈ ਵਾਰ ਕੀ ਹੁੰਦਾ ਹੈ ਕਿ ਕਿਤਾਬ ਛਪ ਕੇ ਆ ਜਾਂਦੀ ਹੈ ਤੇ ਅਸੀਂ ਸੈਟੀਸਫਾਈਡ ਨਹੀਂ ਹੁੰਦੇ ਵੀ ਹਾਂ, ਇਹਦੇ ਵਿੱਚ ਆਹ ਚੀਜ਼ ਜਿਹੜੀ ਅਜੇ ਵੀ ਨਹੀਂ ਸਹੀ, ਤੇ ਤੁਸੀਂ ਕਿੰਨਾ ਕੁ ਟਾਈਮ ਇੱਥੇ ਜਿਹੜਾ ਲਗਾਇਆ?
ਇਸ ਪੁਸਤਕ ਤੇ ਕੋਈ ਡੇਢ ਤੋਂ ਦੋ ਸਾਲ ਦਾ ਸਮਾਂ ਲੱਗਿਆ, ਕਿਉਂਕਿ ਜਿਹੜੇ ਅਸੀਂ ਸਾਇੰਸ ਵਿਸ਼ੇ ਨਾਲ ਵਿਦਿਆਰਥੀ ਹਾਂ, ਸਾਡੇ 'ਚ ਇੱਕ ਭੈੜ ਹੁੰਦੀ ਹੈ ਵੀ ਅਸੀਂ ਚਾਹੁੰਦੇ ਹਾਂ ਕਿ ਹਰ ਚੀਜ਼ ਜੋ ਕੰਮ ਕਰਦੇ ਆ ਉਹਦੀ ਆਬਜ਼ਰਵੇਸ਼ਨ ਹੋਣ, ਉਹਦੀਆਂ ਪ੍ਰੀਕਾਸ਼ਨਸ ਹੋਣ, ਉਹਦੇ ਰਿਜ਼ਲਟ ਵੀ ਆਉਣੇ ਚਾਹੀਦੇ ਆ।
ਹੂੰ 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 ਹੂੰ
ਤੇ ਜਦ ਤੱਕ ਸਾਨੂੰ ਆਪਣੀ ਖੋਜ ਦੀ ਤਸੱਲੀ ਨਹੀਂ ਹੁੰਦੀ, ਅਸੀਂ ਕਦੇ ਅਗਾਂਹ ਨਹੀਂ ਵਧਦੇ।
ਜੀ।
ਤੋ ਇਸ ਦੇ ਉੱਤੇ ਜਦੋਂ ਮੈਂ ਪੂਰੀ ਤਰ੍ਹਾਂ ਲੋਕਾਂ ਨੂੰ ਮਿਲ ਕੇ ਆਪਣੇ ਆਪਣੇ ਜਿੰਨੇ ਮਨ 'ਚ ਸਵਾਲ ਸੀ ਉਹ ਸ਼ਾਂਤ ਹੋਏ, ਤਾਂ ਇਸ ਲਈ ਸਮਾਂ ਲੱਗਾ।
ਹੂੰ ਹੂੰ
ਉਸ ਤੋਂ ਬਾਅਦ ਸਵਾਲ ਸੀ ਇਸ ਨੂੰ ਛਾਪੇਗਾ ਕੌਣ, ਕਿਉਂਕਿ ਇਹੋ ਜਿਹੇ ਵਿਸ਼ੇ ਤੇ ਛੇਤੀ ਕਿਤੇ ਛਪਣ ਲਈ ਕੋਈ ਤਿਆਰ ਨਹੀਂ ਹੁੰਦਾ ਵੀ ਅਸੀਂ ਇਹਨੂੰ ਛਾਪੀਏ।
ਹੂੰ ਛੇਤੀ ਕੀਤੇ, ਹਾਂ, ਬਿਲਕੁਲ ਜੀ।
ਫਿਰ ਮੇਰੇ ਇੱਕ ਦੋਸਤ ਨੇ, ਬਹੁਤ ਅੱਛੇ ਪਿਆਰੇ ਮਿੱਤਰ ਨੇ, ਹਰੀਸ਼ ਬਨਵੜ ਜੀ, ਈਗਲ ਪ੍ਰਕਾਸ਼ਨ ਵਾਲੇ, ਉਹਨਾਂ ਨੇ ਮੇਰੀਆਂ ਟੈਕਨੀਕਲ ਬੁੱਕ ਛਾਪੀਆਂ।
ਜੀ ਜੀ ਜੀ।
ਤੇ ਮੈਨੂੰ ਸੀ ਇੱਕ ਟੈਕਨੀਕਲ ਬੁੱਕਸ ਜਿਹੜਾ ਬੰਦਾ ਛਾਪਦਾ ਹੈ, ਜਿਹਦਾ ਇੱਕ ਪਰਪਸ ਹੈ, ਉਹ ਕਿਉਂ ਛਾਪੇਗਾ ਇਸ ਤਰ੍ਹਾਂ ਦੀ ਕਿਤਾਬ?
ਓਕੇ। ਹੂੰ
ਤੇ ਮੈਂ ਉਹਨੂੰ ਕਿਹਾ ਵੀ ਇੱਕ ਕੰਮ ਹੈ, ਆਹ ਕਿਤਾਬ ਮੈਂ ਛਾਪਣਾ ਚਾਹੁੰਦਾ, ਇਹਨੂੰ ਤੂੰ ਪੜ੍ਹ ਲਓ ਪਹਿਲਾਂ।
ਹੂੰ ਓਕੇ।
ਜਦੋਂ ਉਸਨੇ ਖਰੜਾ ਪੜ੍ਹਿਆ ਤੇ ਹਫ਼ਤਾ ਮੇਰੇ ਨਾਲ ਗੱਲ ਨਹੀਂ ਕੀਤੀ। ਹਫ਼ਤੇ ਬਾਅਦ ਕਹਿੰਦਾ ਜੀ ਮੈਂ ਛਾਪੂੰਗਾ ਇਸ ਨੂੰ, ਔਰ ਇਸ ਨੂੰ ਨੋ ਪ੍ਰੋਫਿਟ ਨੋ ਲਾਸ ਤੇ ਛਾਪਾਂਗੇ ਤਾਂ ਕਿ ਕੋਈ ਲੋਕਾਂ ਦਾ ਜਾਵੇ ਤੇ ਘੱਟ ਤੋਂ ਘੱਟ ਇਹਦੀ ਕੀਮਤ ਰੱਖਾਂਗੇ।
ਹੂੰ ਜੀ।
ਤਾਂ ਉਸਨੇ ਇਸ ਕਿਤਾਬ ਨੂੰ ਛਾਪਿਆ ਤੇ ਔਰ ਇਹ ਕਿਤਾਬ ਕਈ ਜਗ੍ਹਾ ਪਹੁੰਚੀ ਹੈ।
ਹੂੰ ਹੂੰ
ਤੋ ਇਸ ਕਰਕੇ ਮਤਲਬ ਇਸ ਦਾ ਵੱਡੀ ਗੱਲ ਸੀ ਵੀ ਇਸ ਨੂੰ ਬਾਅਦ ਵਿੱਚ ਲੋਕਾਂ ਨੇ ਕਿਹਾ ਵੀ ਇਹ ਹਿੰਦੀ 'ਚ ਵੀ ਛਪਣੀ ਚਾਹੀਦੀ ਹੈ, ਫਿਰ ਇਸ ਨੂੰ ਅੰਗਰੇਜ਼ੀ ਵਿੱਚ ਵੀ ਛਪਿਆ।
ਹੂੰ ਵੱਖਰੇ ਵੱਖਰੇ ਭਾਸ਼ਾ ਵਿੱਚ। ਜੀ ਜੀ ਜੀ
ਔਰ ਮੈਂ ਅਗਲੇ ਜਿਹੜੇ ਮੇਰੇ ਐਡੀਸ਼ਨ ਸੀਗੇ ਉਹਦੇ ਵਿੱਚ ਮੈਂ ਲੇਖਕਾਂ ਦੀਆਂ, ਚਿੰਤਕਾਂ ਦੀਆਂ, ਪ੍ਰਿੰਸੀਪਲਸ ਦੀਆਂ ਟਿੱਪਣੀਆਂ ਵੀ ਇਹਦੇ 'ਚ ਪਾਈਆਂ, ਡਾਕਟਰਾਂ ਦੀਆਂ, ਉਹ ਮੈਂ ਟਿੱਪਣੀਆਂ 'ਚ ਸ਼ਾਮਲ ਕੀਤੇ ਜੋ ਉਹਨਾਂ ਨੇ ਪੁ- ਪੁਸਤਕ ਪੜ੍ਹ ਕੇ ਮਹਿਸੂਸ ਕੀਤਾ।
ਜੀ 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 ਜੀ।
ਤੋ ਇਸ ਤਰ੍ਹਾਂ ਇਹ ਕਿਤਾਬ ਜਿਹੜੀ ਸੋਨਤਾਰਾ, ਇਹ ਮੁਕੰਮਲ ਹੋ ਕੇ ਸਭ ਦੇ ਸਾਹਮਣੇ।
ਹੂੰ ਓਵਰਆਲ ਜਿਹੜਾ ਉਹ ਦੋ ਸਾਲ ਦੇ ਲਗਭਗ ਇਹਨੂੰ ਸਮਾਂ ਲੱਗਿਆ।
ਹਾਂਜੀ, ਕਹਿ ਕਹਿ ਸਕਦੇ।
ਤੇ ਸੋਨਤਾਰਾ ਕਿਤਾਬ ਨੂੰ ਇਲਾਜ ਪ੍ਰਣਾਲੀ ਹੁੰਦਿਆਂ ਹੋਇਆਂ ਵੀ ਤੁਸੀਂ ਇੱਕ ਕਹਾਣੀ 'ਚ ਪਰੋਇਆ, ਕਿਉਂਕਿ ਮੈਨੂੰ ਲੱਗਦਾ ਕਿ ਜਦ ਕਿਤਾਬਾਂ ਪੜ੍ਹਨ ਦਾ ਸਮਾਂ ਜਿਹੜਾ ਅੱਜ ਲੋਕਾਂ ਕੋਲ ਨਹੀਂ ਹੈ, ਅੱਜ ਜਿਹੜੀ ਡਿਊਰੇਸ਼ਨ ਹੈ ਬਹੁਤ ਘੱਟ ਗਈ ਕਿਸੇ ਵੀ ਚੀਜ਼ ਦੀ। ਅਸੀਂ ਇੱਕ ਘੰਟੇ ਦਾ ਕੰਮ ਜਿਹੜਾ ਉਹ ਤੀਹ ਸੈਕਿੰਡ ਦੇ ਵਿੱਚ ਮੁਕੰਮਲ ਕਰਨਾ ਚਾਹੁੰਦੇ ਹਾਂ, ਜਿਹੜੀ ਕਿ ਇਨਸਾਨ ਦੀ ਆਪਣੀ ਹੀ ਊਰਜਾ ਦੇ ਨਾਲ ਇੱਕ ਧੱਕੇਸ਼ਾਹੀ ਵੀ ਆ।
ਤੁਸੀਂ ਉਸ ਕਿਤਾਬ ਨੂੰ ਇੱਕ ਕਹਾਣੀ 'ਚ ਪਰੋਇਆ, ਨਾ ਸਿਰਫ ਇਲਾਜ ਪ੍ਰਣਾਲੀ ਰਹਿਣ ਦਿੱਤਾ ਬਲਕਿ ਸਾਹਿਤ ਨਾਲ ਜੋੜਿਆ। ਇਹਦੇ ਬਾਰੇ ਕੀ ਕਹਿਣਾ ਚਾਹੋਗੇ? ਉਹ ਆਈਡੀਆ ਕਿਵੇਂ ਦਿਮਾਗ 'ਚ ਆਇਆ ਕਿ ਨਹੀਂ, ਇਹਨੂੰ ਆਪਾਂ ਸਾਹਿਤਿਕ ਬਣਾਈਏ, ਮਜ਼ੇਦਾਰ ਬਣਾਈਏ, ਤਾਂ ਜੋ ਇੱਕ ਪਾਠਕ ਆ ਜਦੋਂ ਇਹਨੂੰ ਪੜ੍ਹੇ ਤਾਂ ਕਿਤੇ ਨਾ ਕਿਤੇ ਉਕਤਾ ਮਹਿਸੂਸ ਨਾ ਕਰੇ?
ਮੇਰੇ ਵੱਲ ਸਵਾਲ ਸੀ ਕਿ ਇਹ ਕਿਤਾਬ ਮੈਂ ਕਿਹਨਾਂ ਲਈ ਲਿਖਣਾ ਚਾਹੁੰਦਾ।
ਹੂੰ
ਦੋ ਤਰ੍ਹਾਂ ਦੇ ਪਾਠਕ ਮੇਰੇ ਮਨ 'ਚ ਵਿਚਾਰ ਸੀ। ਪਹਿਲਾਂ ਤਾਂ ਮੈਂ ਉਹਨਾਂ ਲੋਕਾਂ ਲਈ ਲਿਖੀ ਜਿਹੜੇ ਫਾਈਵ ਸਟਾਰ ਹਸਪੀਟਲ ਦੇ ਵਿੱਚ ਨਰਸਾਂ ਕੋਲੋਂ ਰੰਗ ਬਰੰਗੀਆਂ ਗੋਲੀਆਂ ਖਾਣ 'ਚ ਯਕੀਨ ਰੱਖਦੇ ਨੇ।
ਜੀ।
ਇਹ ਉਹਨਾਂ ਅਮੀਰ ਲੋਕਾਂ ਦੀ ਕਿਤਾਬ ਨਹੀਂ ਮੈਂ ਲਿਖੀ, ਮੈਂ ਉਸ ਗਰੀਬ ਤਬਕੇ ਲਈ ਉਹਨਾਂ ਲੋਕਾਂ ਲਈ ਲਿਖੀ ਹੈ ਜਿਹੜੇ ਇਲਾਜ ਕਰਾਉਣੋਂ ਹਸਪਤਾਲਾਂ ਵਿੱਚ ਦਮ ਤੋੜ ਜਾਂਦੇ ਨੇ, ਜਿਹੜਾ ਮਹਿੰਗੇ ਇਲਾਜ ਤੱਕ ਪਹੁੰਚ ਨਹੀਂ ਪਾਉਂਦੇ।
ਹੂੰ ਹੂੰ ਜੀ।
ਤਾਂ ਮੇਰਾ ਮਕਸਦ ਵੀ ਇਸ ਤਰ੍ਹਾਂ ਹੋਵੇ ਜਿਹਦੇ ਇਲਾਜ ਵਿੱਚ ਨਿੱਕਾ ਪੈਸਾ ਨਹੀਂ ਲੱਗਦਾ, ਸਿਰਫ ਆਪਣੇ ਵਿਵੇਕ, ਆਪਣੇ ਸੰਯਮ ਤੇ ਆਪਣੀ ਦ੍ਰਿੜਤਾ ਨਾਲ ਆਪਣਾ ਇਲਾਜ ਕਰਵਾ ਸਕਣ।
ਹੂੰ ਹੂੰ ਹੂੰ
ਤਾਂ ਮੇਰਾ ਮਕਸਦ ਇੱਕ ਤਾਂ ਉਹਨਾਂ ਲੋਕਾਂ ਲਈ ਸੀ।
ਜੀ। ਹੂੰ
ਦੂਸਰਾ ਮੇਰਾ ਜਿਹੜਾ ਸੀ ਵੀ ਮੈਂ ਵਿਦਿਆਰਥੀਆਂ ਲਈ ਲਿਖਣਾ ਚਾਹੁੰਦਾ ਸੀ ਜਿਹੜੇ ਭਵਿੱਖ ਨੇ ਦੇਸ਼ ਦਾ, ਫਿਊਚਰ ਨੇ ਦੇਸ਼ ਦਾ, ਕਿਉਂਕਿ ਉਹ ਇਸ ਨੂੰ ਪੜ੍ਹਨ, ਇਸ ਤੇ ਖੋਜ ਕਰਨ, ਹੋਰ ਇਸ ਨੂੰ ਵਧਾ, ਇਹਦੇ ਤੇ ਜਿੰਨੀ ਰਿਸਰਚ ਹੋ ਸਕੇ, ਕਿਉਂਕਿ ਕੋਈ ਵੀ ਸਰਕਾਰਾਂ ਜਿਹੜੀਆਂ ਦੇਸ਼ ਦੀਆਂ ਉਹ ਇਹੋ ਜਿਹੇ ਵਿਸ਼ੇ ਵਾਸਤੇ ਫੰਡ ਨਹੀਂ ਦਿੰਦੀਆਂ।
ਜੀ। ਜੀ। ਹੂੰ ਹੂੰ ਜੀ। ਹੂੰ
ਤਾਂ ਮੇਰਾ ਮਕਸਦ ਸੀ ਵਿਦਿਆਰਥੀਆਂ ਨੂੰ ਮੈਂ ਵੱਧ ਤੋਂ ਵੱਧ ਜੋੜਾਂ।
ਬਿਲਕੁਲ।
ਤਾਂ ਵਿਦਿਆਰਥੀਆਂ ਨੂੰ ਨਾਲ ਜੋੜਨ ਲਈ ਤਾਂ ਕਿਤਾਬ ਦੇ ਵਿੱਚ ਰਸ ਹੋਣਾ ਚਾਹੀਦਾ, ਕਿਉਂਕਿ ਇਸ ਵਿਸ਼ੇ ਤੇ ਜਿੰਨੀਆਂ ਕਿਤਾਬਾਂ ਪਹਿਲਾਂ ਮੈਂ ਜ਼ਿਕਰ ਕੀਤਾ ਜਾਂ ਮੈਂ ਪੜ੍ਹੀਆਂ, ਉਹ ਹੈਲਥ ਡਾਕੂਮੈਂਟਸ ਹਨ, ਹੈਲਥ ਡਾਇਰੀ ਆ, ਬੜੀਆਂ ਉਕਾਊ ਕਿਸਮ ਦੀਆਂ ਕਿਤਾਬਾਂ ਹੈ।
ਹੂੰ ਜੀ।
ਉਹ ਪੜ੍ਹ ਕੇ ਇਨਸਾਨ ਬੋਰ ਹੋ ਜਾਂਦਾ, ਬਿਮਾਰੀ ਬਾਰੇ ਗੱਲਬਾਤ ਹੈ, ਮਰੀਜ਼ ਬਾਰੇ ਗੱਲਬਾਤ ਹੈ, ਨਾਮ ਲਿਖਿਆ। ਤਾਂ ਮੈਂ ਇਸ ਨੂੰ ਇੱਕ ਇਸ ਤਰ੍ਹਾਂ ਦੇਣਾ ਚਾਹੁੰਦਾ ਸੀ ਵੀ ਵਿਦਿਆਰਥੀ ਇਸ ਨੂੰ ਪੜ੍ਹ ਸਕਣ ਤੇ ਇੱਕ ਕਹਾਣੀ ਰਸ, ਇਹਦੇ 'ਚ ਗਲਪ ਵੀ ਹੈ, ਕਹਾਣੀਆਂ ਕੁਛ ਇਹਦੇ 'ਚ ਅੰਸ਼ ਬੜੇ ਸੱਚੇ ਨੇ, ਕੁਛ ਇੱਕ ਤਜਰਬੇ ਵੀ ਨੇ, ਗਲਪ ਵੀ ਹੈ, ਮੇਰੀ ਕਲਪਨਾ ਵੀ ਹੈ, ਕੁਛ ਲੋਕਾਂ ਤੋਂ ਸੁਣੀਆਂ ਹੋਈਆਂ ਗੱਲਾਂ ਹੈ ਜੋ ਇਸ ਵਿਸ਼ੇ ਨਾਲ, ਸਾਰਿਆਂ ਨੂੰ ਸਮਾਵੇਸ਼ ਕਰਕੇ ਮੈਂ ਇਹ ਕਿਤਾਬ ਲਿਖੀ ਹੈ ਤਾਂ ਕਿ ਇਹਦੇ 'ਚ ਸਮੂਹ ਤੌਰ ਤੇ ਇੱਕ ਜੋ ਪਾਠਕ ਹੈ ਉਹ ਪੜ੍ਹਨ 'ਚ ਖੁਸ਼ੀ ਮਹਿਸੂਸ ਕਰੇ, ਉਸ ਨੂੰ ਇੱਕ ਆਨੰਦ ਆਏ, ਜੋ ਕਹਾਣੀ ਪੜ੍ਹ ਕੇ ਆਉਂਦਾ ਹੈ, ਜੋ ਨਾਵਲ ਪੜ੍ਹ ਕੇ ਆਉਂਦਾ, ਉਸ ਤਰ੍ਹਾਂ ਦਾ ਆਨੰਦ ਉਹ 'ਚੋਂ ਮਿਲਣਾ ਚਾਹੀਦਾ।
ਹੂੰ ਜੀ। ਬਿਲਕੁਲ। ਹੂੰ ਹੂੰ ਨਾ ਮੈਂ ਇੱਥੇ ਸਰ ਮੈਂ ਤੁਹਾਨੂੰ ਜ਼ਰੂਰ ਕਹਿਣਾ ਚਾਹੂੰਗੀ ਕਿ ਮੈਂ ਜਦੋਂ ਇਹ ਕਿਤਾਬ ਪੜ੍ਹੀ, ਮੈਂ ਐਜ਼ ਅ ਪਾਠਕ ਇੱਕ ਗੱਲ ਕਰ ਰਹੀ ਹਾਂ ਵੀ ਉਤਸੁਕਤਾ ਜਿਹੜੀ ਆ ਉਹ ਖਤਮ ਨਹੀਂ ਹੁੰਦੀ। ਦੂਸਰੀ ਗੱਲ ਕਿ ਕਿਤਾਬ ਦੀ ਜਿਹੜੀ ਲੈਂਥ ਆ ਜਾਂ ਉਹਦੇ ਪੰਨੇ ਆ ਉਹ ਕੁਛ ਇੰਨੇ ਕੁ ਹੈਗੇ ਆ ਕਿ ਜੇ ਕੋਈ ਪਹਿਲੀ ਵਾਰ ਵੀ ਕਿਤਾਬ ਪੜ੍ਹਨਾ ਚਾਹਵੇ, ਇੱਕ ਸਿਟਿੰਗ 'ਚ ਪੜ੍ਹਨਾ ਚਾਹਵੇ ਤਾਂ ਪੜ੍ਹ ਸਕਦਾ ਆ, ਔਰ ਲੈਬੱਧ ਤਰੀਕੇ ਦੇ ਨਾਲ ਜਿਹੜੀ ਕਿਤਾਬ ਅੱਗੇ ਚੱਲਦੀ ਆ। ਫਿਰ ਉਸ ਤੋਂ ਅੱਗੇ ਆ ਜਾਓ ਸਰ ਕਿ ਕਿਤਾਬ ਛਪੇ ਤੇ ਪੜ੍ਹੇ ਜਾਣ ਤੋਂ ਬਾਅਦ ਵਿੱਚ ਬਹੁਤ ਸਾਰੇ ਜਿਹੜੇ ਪਾਠਕ ਆ ਉਹਨਾਂ ਦੇ ਪ੍ਰਤੀਕਰਮ ਆਏ ਹੋਣਗੇ, ਉਹਨਾਂ ਨੇ ਕਿਹੜੀ ਕਿਹੜੀ ਵਿਸ਼ੇਸ਼ਤਾ ਦੀ ਹਾਮੀ ਜਿਹੜੀ ਭਰੀ ਆ ਤੇ ਤੁਹਾਨੂੰ ਕਿਹੜਾ ਐਸਾ ਪ੍ਰਤੀਕਰਮ ਬਹੁਤ ਯਾਦ ਆ, ਚਾਹੇ ਉਹ ਨੈਗੇਟਿਵ ਸੀ ਚਾਹੇ ਉਹ ਪੋਜ਼ਿਟਿਵ ਸੀ, ਵੀ ਆਹ ਜਿਹੜੀ ਚੀਜ਼ ਮੈਨੂੰ ਹਮੇਸ਼ਾ ਯਾਦ ਰਹਿਣੀ ਵੀ ਜਦੋਂ ਮੈਂ ਸੋਨਤਾਰਾ ਲਿਖੀ ਸੀ ਆਹ ਗੱਲ ਹੋਈ ਸੀ?
ਇਸ ਕਿਤਾਬ ਨੂੰ ਲਿਖਣ ਤੋਂ ਬਾਅਦ ਸੱਚੀ ਹੈ ਬਹੁਤ ਪ੍ਰਤੀਕਰਮ ਆਏ।
ਹੂੰ।
ਬਹੁਤ ਲੋਕਾਂ ਨੇ ਕਿਤਾਬ ਪੜ੍ਹ ਕੇ ਆਪਣੇ ਵਿਚਾਰ ਸਾਂਝੇ ਕੀਤੇ।
ਜੀ।
ਇਸ ਤਰ੍ਹਾਂ ਦੇ ਫੋਨ ਵੀ ਆਏ ਕਿ ਕਿ ਮੈਂ ਪ੍ਰਿੰਸੀਪਲ ਸਾਹਿਬ ਤੁਹਾਨੂੰ ਦੱਸਦਾ ਕਿ ਮੇਰੇ ਦਾਦਾ ਜੀ ਵੀ ਇਸ ਪ੍ਰਣਾਲੀ 'ਚ ਵਿਸ਼ਵਾਸ ਕਰਦੇ ਸੀ, ਉਹ ਕਰਦੇ ਹੁੰਦੇ ਸੀ, ਜਾਂ ਮੈਂ ਇੱਕ ਐਸੇ ਇਨਸਾਨ ਨੂੰ ਜਾਣਦਾ ਜੋ ਇਹ ਇਸਤੇਮਾਲ ਕਰਦਾ ਹੈ, ਪਰ ਤੁਸੀਂ ਨਾਂ ਨਾ ਲਿਓ।
ਜੀ। ਜੀ। ਜੀ।
ਕਿਸੇ ਨੇ ਇਹ ਵੀ ਕਿਹਾ ਕਿ ਮੈਂ ਵੀ ਇਸ ਦਾ ਇਸਤੇਮਾਲ ਕੀਤਾ ਹੈ। ਕੋਈ ਕਹਿੰਦਾ ਕਿ ਮੈਂ ਕਰਨਾ ਚਾਹੁੰਦਾ ਹਾਂ।
ਹੂੰ।
ਇਸ ਤਰ੍ਹਾਂ ਦੇ ਬੜੇ ਹੀ ਪ੍ਰਤੀਕਰਮ ਆਏ, ਕਿਉਂਕਿ ਇਹ ਪ੍ਰਣਾਲੀ ਕੋਈ ਨਵੀਂ ਮੈਂ ਈਜਾਦ ਨਹੀਂ ਕੀਤੀ, ਇਹ ਬਹੁਤ ਪੁਰਾਣੀ ਪ੍ਰਣਾਲੀ ਹੈ।
ਹੂੰ। ਬਿਲਕੁਲ, ਬਹੁਤ ਪੁਰਾਣੀ ਜੀ।
ਡਾਮਰ ਤੰਤਰ ਕੋਈ ਵੀ ਪੜ੍ਹ ਸਕਦਾ ਹੈ। ਡਾਮਰ ਤੰਤਰ ਨੈਟ ਤੇ ਵੀ ਅਵੇਲੇਬਲ ਹੈ। ਇਹਦੇ 'ਚ ਸ਼ਿਵਜੀ ਵੱਲੋਂ ਇੱਕ ਸੌ ਸੱਤ ਸ਼ਲੋਕਾਂ ਵਿੱਚ ਪਾਰਵਤੀ ਨੂੰ ਇਸ ਪ੍ਰਣਾਲੀ ਦੀ ਮਹਿਮਾ ਕੀਤੀ ਗਈ ਹੈ।
ਹੂੰ।
ਆਪਣੇ ਭਾਰੀ ਯੌਵਨ ਰਹਿਣ ਦਾ ਰਾਜ ਦੱਸਿਆ ਗਿਆ ਵੀ ਕਿਸ ਤਰ੍ਹਾਂ ਇਸਤੇਮਾਲ ਕਰਨਾ ਹੈ, ਕਿਹੜੀ ਵਿਧੀ ਹੋਣੀ ਚਾਹੀਦੀ ਹੈ, ਸਮਾਂ ਕੀ ਹੋਣਾ ਚਾਹੀਦਾ ਹੈ।
ਹੂੰ।
ਸੋ ਇਸ ਤਰ੍ਹਾਂ ਦਾ ਜੇਕਰ ਸਾਡੇ ਜਿਹੜੀ ਪੁਰਾਣੇ ਗ੍ਰੰਥ ਹੈ, ਪੁਰਾਣੇ ਪੁਰਾਣਾਸ ਹੈ, ਉਹਨਾਂ ਦੇ ਵਿੱਚ ਹੈ, ਆਯੁਰਵੇਦ ਵਿੱਚ ਹੈ, ਚਰਕ ਸੰਹਿਤਾ, ਜਿਹੜੀ ਸੁਸ਼ਰੁਤ ਸੰਹਿਤਾ, ਉਸ ਦੇ ਵਿੱਚ ਵੀ ਜ਼ਿਕਰ ਆਉਂਦਾ ਹੈ।
ਪੁਰਾਣ ਗ੍ਰੰਥ ਜੀ। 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 ਹੂੰ।
ਤਾਂ ਕਹਿਣ ਦਾ ਭਾਵ ਹੈ ਕਿ ਇਹ ਪ੍ਰਣਾਲੀ ਪਹਿਲਾਂ ਤੋਂ ਸੀਗੀ, ਲੇਕਿਨ ਅਲੋਪ ਹੁੰਦੀ ਗਈ।
ਹੂੰ।
ਲੋਕ ਇਸ ਬਾਰੇ ਗੱਲ ਨਹੀਂ ਕਰਨਾ ਚਾਹੁੰਦੇ, ਖੁੱਲ੍ਹ ਕੇ ਸਾਹਮਣੇ ਨਹੀਂ ਆਉਂਦੇ।
ਜਾਂ ਇਹ ਵੀ ਕਹਿ ਸਕਦੇ ਹਾਂ ਕਿ ਲੋਕ ਜਿਹੜੇ ਆ ਉਹ ਕਿਤੇ ਨਾ ਕਿਤੇ ਜ਼ਿਆਦਾ ਲੱਜਾ ਮਹਿਸੂਸ ਕਰਦੇ ਆ।
ਬਿਲਕੁਲ ਬਿਲਕੁਲ।
ਤੇ ਤੁਹਾਨੂੰ ਲੱਗਦਾ ਹੈ ਵੀ ਇਹ ਇਹ ਇਸ ਕਿਤਾਬ ਦੇ ਆਧਾਰ ਤੇ ਚੱਲਣ ਦੇ ਲਈ ਕਿਤੇ ਨਾ ਕਿਤੇ ਜਿਹੜਾ ਆ ਉਹ ਸਮਾਜਿਕ ਤੌਰ ਤੇ ਸਾਨੂੰ ਜ਼ਰੂਰਤ ਹੋਣੀ ਚਾਹੀਦੀ ਵੀ ਅਸੀਂ ਸ਼ਰਮ ਮਹਿਸੂਸ ਕਰਦੇ ਹਾਂ, ਕਿਉਂਕਿ ਮੈਨੂੰ ਲੱਗਦਾ ਕਿ ਜਿੱਥੇ ਸਾਡੀ ਸਿਹਤ ਖੜੀ ਹੋ ਜਾਵੇ ਉੱਥੇ ਜਿਹੜੀਆਂ ਬਾਕੀ ਸਾਰੀਆਂ ਆਪਸ਼ਨਸ ਹਨ ਸਾਨੂੰ ਨਹੀਂ ਦੱਸਣੀਆਂ ਚਾਹੀਦੀਆਂ। ਕੀ
ਦੀ ਗੱਲ ਕੀਤੀ ਹੈ, ਲੱਜਾ ਦੀ ਕੀਤੀ ਹੈ।
ਜੀ।
ਕਈ ਵਾਰੀ ਕੋਈ ਕੋਈ ਇਨਸਾਨ ਗੱਲ ਕਹਿੰਦਾ ਅਸੀਂ ਸੱਭਿਅਕ ਲੋਕ ਹਾਂ, ਤਾਂ ਸਵਾਲ ਹੋ ਜਾਏ ਵੀ ਅਸੀਂ ਸੱਭਿਅਕ ਲੋਕ, ਅਸੀਂ ਇਸਤੇਮਾਲ ਨਹੀਂ ਕਰ ਸਕਦੇ।
ਹੂੰ।
ਤੇ ਮੈਂ ਉਹਨਾਂ ਨੂੰ ਪੁੱਛਣਾ ਚਾਹਿਆ, ਮੈਂ ਕਈ ਵਾਰੀ ਕਾਨਫਰੰਸ ਦੇ ਵਿੱਚ ਵੀ, ਮੈਂ ਭਰੇ ਹਾਲ ਵਿੱਚ ਵੀ ਕਿਹਾ, ਮੈਂ ਕਿਹਾ ਜਿਸ ਤਰ੍ਹਾਂ ਬੰਗਾਲ ਦੇ ਵਿੱਚ ਆਰਜੀ ਕਰ ਹਸਪੀਟਲ 'ਚ ਹੋਇਆ, ਉਹ ਲੋਕ ਸੱਭਿਅਕ ਸਨ।
ਅੱਛਾ ਜੀ। ਹੂੰ। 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 ਹੂੰ।
ਜੋ ਨਿਰਭਇਆ ਕਾਂਡ ਦਿੱਲੀ 'ਚ ਹੋਇਆ, ਉਹ ਲੋਕ ਸੱਭਿਅਕ ਸਨ।
ਸੱਭਿਅਕ ਸਨ।
ਮੈਂ ਪੁੱਛਣਾ ਚਾਹੁੰਦਾ ਵੀ ਜਦੋਂ ਇੱਕ ਮਰੀ ਹੋਈ ਮਾਂ ਨੂੰ ਸਿਰਫ ਲਾਸ਼ ਇਸ ਕਰਕੇ ਘਰ ਵਿੱਚ ਰੱਖੀ ਜਾਂਦੀ ਹੈ ਕਿ ਉਹਦੀ ਪੈਨਸ਼ਨ ਲੈਣੀ ਹੈ ਪੁੱਤ ਨੇ, ਵੀ ਉਹਨੂੰ ਨਹੀਂ ਦੱਸਿਆ ਜਾਂਦਾ, ਉਹ ਸੱਭਿਅਕ ਲੋਕ ਨੇ?
ਹੂੰ।
ਤੇ ਜਿਹੜੇ ਇੱਕ ਬੇਟੀ ਦਾ ਬਲਾਤਕਾਰ ਬਾਪ ਕਰਦੇ ਨੇ, ਉਹ ਲੋਕ ਸੱਭਿਅਕ ਨੇ? ਇਹ ਮੈਂ ਸਵਾਲ ਪੁੱਛਣਾ ਚਾਹੁੰਦਾ ਵੀ ਇੱਕ ਪ੍ਰਾਪਰਟੀ ਦੇ ਪਿੱਛੇ ਭਰਾ ਭਰਾ ਨੂੰ ਮਾਰਦਾ, ਕੋਲ ਉਹ ਸੱਭਿਅਕ ਹਨ? ਤੇ ਇੱਕ ਪਵਿੱਤਰ ਪਾਣੀ ਜਿਸ ਦੇ ਬਾਰੇ ਬਾਈਬਲ ਲਿਖਦੀ ਹੈ ਵੀ ਅਗਰ ਸਰੀਰ ਨੂੰ ਕੋਈ ਤਕਲੀਫ ਹੈ ਤਾਂ ਆਪਣੇ ਸਰੀਰ ਦੀ ਟਰੰਕੀ ਦਾ ਪਾਣੀ ਪੀ, ਜਿਹਦੇ ਵਿੱਚ ਹਜ਼ਰਤ ਅਲੀ ਲਿਖਦੇ ਨੇ ਅਗਰ ਕਦੇ ਤੁਹਾਨੂੰ ਮੁਸ਼ਕਿਲ 'ਚ ਪੈਂਦੇ ਆ, ਦਵਾ ਤੁਹਾਡੇ ਅੰਦਰ ਹੈ, ਸਿਰਫ ਤੁਸੀਂ ਉਸ ਨੂੰ ਸਮਝ ਨਹੀਂ ਰਹੇ।
ਹੂੰ। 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 ਹੂੰ।
ਇਸ ਤਰ੍ਹਾਂ ਦੇ ਵਿਚਾਰ ਸਾਡੇ ਗ੍ਰੰਥਾਂ ਵਿੱਚ ਸ਼ਾਮਲ ਨੇ ਤੇ ਅਸੀਂ ਉਸ ਨੂੰ ਸਮਝ ਨਹੀਂ ਪਾਉਂਦੇ।
ਹੂੰ। ਹੂੰ। ਜੀ। ਜੀ।
ਕਿਸ ਸੱਭਿਅਤਾ ਦੀ ਅਸੀਂ ਗੱਲ ਕਰ ਰਹੇ ਹਾਂ, ਕਿਸ ਗੱਲਾਂ ਤੇ ਅਸੀਂ ਸਾਨੂੰ ਸ਼ਰਮ ਮਹਿਸੂਸ ਹੁੰਦੀ ਹੈ?
ਹੂੰ। ਹੂੰ।
ਤਾਂ ਮੈਂ ਇਹ ਲੋਕਾਂ ਨੂੰ ਕਹਿਣਾ ਚਾਹੁੰਦਾ, ਆਪਣੇ ਵਿਵੇਕ ਹੈ। ਮੈਂ ਤਾਂ ਇੱਕ ਇੱਕ ਮੈਂ ਕੋਈ ਨਵੀਂ ਥੈਰੇਪੀ ਨਹੀਂ ਲੈ ਕੇ ਆਇਆ, ਮੈਂ ਤਾਂ ਇੱਕ ਸਿਰਫ ਵਿਕਲਪਕ ਇਲਾਜ ਪ੍ਰਣਾਲੀ ਉਸ ਦਾ ਜ਼ਿਕਰ ਕੀਤਾ ਹੈ ਵੀ ਲੋਕਾਂ ਨੂੰ ਸਿਰਫ ਜਾਗਰੂਕ ਕਰਨਾ ਚਾਹੁੰਦਾ।
ਜੀ। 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 ਜੀ।
ਔਰ ਇਹ ਬਦਲ ਨਹੀਂ ਹੈ, ਇਹ ਐਲੋਪੈਥੀ ਦਾ, ਹੋਮਿਓਪੈਥੀ, ਆਯੁਰਵੇਦ ਦਾ ਬਦਲ ਨਹੀਂ, ਇਹ ਪੂਰਕ ਹੈ, ਇਹ ਸਪੋਰਟ ਕਰਦੀ ਹੈ ਉੱਥੇ ਜਿੱਥੇ ਤੁਹਾਨੂੰ ਲੋੜ ਹੈ, ਜਿੱਥੇ ਤੁਹਾਡੇ ਤੁਹਾਡੇ ਕੋਲੇ ਮਾਇਕ ਸਾਧਨ ਨਹੀਂ ਹੈ, ਉੱਥੇ ਇਹ ਥੈਰੇਪੀ ਕੰਮ ਕਰ ਸਕਦੀ ਹੈ।
ਜੀ। ਜੀ। ਹੂੰ।
ਤੋ ਇਸ ਵਿਸ਼ੇ ਨੂੰ ਲੈ ਕੇ, ਇਸੇ ਭਾਵਨਾ ਦੇ ਨਾਲ ਮੈਂ ਇਹ ਕਿਤਾਬ ਅੱਗੇ ਲੈ ਕੇ ਆਇਆ ਸੀ ਔਰ ਬਹੁਤ ਹੀ ਮੈਨੂੰ ਸਹਿਯੋਗ ਮਿਲਿਆ, ਬਹੁਤ ਹੀ ਪ੍ਰਤੀਕਰਮ ਮਿਲਿਆ। ਡਾਕਟਰ ਕੇਅਰ ਸ਼ਰੀਫ ਹੁਣ ਇਸ ਦੁਨੀਆ 'ਚ ਨਹੀਂ ਹੈ, ਜਰਮਨੀ 'ਚ ਰਹਿੰਦੇ ਸੀ, ਬਹੁਤ ਅੱਛੇ ਰਾਈਟਰ ਨੇ ਪੰਜਾਬੀ ਦੇ ਉਹ ਮੈਨੂੰ ਕਿਤਾਬ ਪੜ੍ਹ ਕੇ ਕਹਿੰਦੇ ਵੀ ਬਹੁਤ ਵਧੀਆ ਜਿਗਰਾ ਤੂੰ ਕੀਤਾ ਪ੍ਰਿੰਸੀਪਲ ਸਾਹਿਬ, ਬਹੁਤ ਅੱਛਾ ਲੱਗਿਆ।
ਜੀ ਜੀ।
ਮੈਂ ਬਿਮਾਰ ਵੀ ਹਾਂ ਪਰ ਮੇਰੇ 'ਚ ਹਿੰਮਤ ਨਹੀਂ ਹੈ, ਇਸ ਨੂੰ ਕਰਨਾ ਬਹੁਤ ਔਖਾ ਹੈ, ਲੇਕਿਨ ਮੈਂ ਫਿਰ ਵੀ ਤੇਰੀ ਦਾਦ ਦਿੰਦਾ ਕਿ ਬਹੁਤ ਵਧੀਆ ਕਿਤਾਬ ਲਿਖੀ। ਇਸ ਤਰ੍ਹਾਂ ਦੇ ਮੈਨੂੰ ਪ੍ਰਿੰਸੀਪਲਸ ਨੇ, ਡਾਕਟਰਸ ਨੇ, ਡਾਕਟਰ ਰਵੀ ਡੂਮਰਾ ਆਯੁਰਵੈਦਿਕ ਡਿਪਾਰਟਮੈਂਟ ਦੇ ਡਾਇਰੈਕਟਰ ਨੇ ਪੰਜਾਬ ਦੇ, ਉਹਨਾਂ ਨੇ ਮੈਨੂੰ ਸੱਦਿਆ, ਸਾਰੇ ਪੰਜਾਬ ਤੋਂ ਆਯੁਰਵੈਦਿਕ ਡਾਕਟਰਸ ਨੂੰ ਬੁਲਾਇਆ ਤੇ ਮੈਂ ਉਹਨਾਂ ਨੂੰ ਸੰਬੋਧਨ ਕੀਤਾ ਇਸ ਵਿਸ਼ੇ ਤੇ, ਮੈਂ ਦੱਸਿਆ ਉਹਨਾਂ ਨੂੰ, ਬੜੇ ਮੈਨੂੰ ਸਵਾਲ ਪੁੱਛੇ। ਸੋ ਇਸ ਤਰ੍ਹਾਂ ਹਰ ਤਬਕੇ ਦੇ ਲੋਕਾਂ ਨੇ ਇਸ ਨੂੰ ਬੜਾ ਸਰਾਹਿਆ, ਬੜੇ ਹੱਲਾਸ਼ੇਰੀ ਦਿੱਤੀ ਹੈ। ਉਹ ਇਸੇ ਕਰਕੇ ਡਿਫਰੈਂਟ ਲੈਂਗੁਏਜਸ, ਹੁਣ ਮੈਂ ਤੁਹਾਨੂੰ ਦੱਸਣਾ ਚਾਹੁੰਦਾ ਕਿ ਤਾਮਿਲ ਵਿੱਚ ਵੀ ਇਹ ਕਿਤਾਬ ਸ਼ਾਇਦ ਆ ਸਕਦੀ ਹੈ, ਮੈਨੂੰ ਗੱਲਬਾਤ ਚੱਲ ਰਹੀ ਹੈ।
ਇਹ ਮੇਰੇ ਖਿਆਲ ਨਾਲ ਤੁਹਾਡੀ ਕਿਤਾਬ ਦੀ ਬਹੁਤ ਸਫਲਤਾ ਤੇ ਪ੍ਰਸਿੱਧੀ ਜਿਹੜਾ ਉਹਦਾ ਪੂਰਕ ਕਹਿ ਸਕਦੇ ਹਾਂ ਅਸੀਂ, ਕਿਉਂਕਿ ਕੋਈ ਵੀ ਕਿਤਾਬ ਜਿਹੜੀ ਜਦੋਂ ਛਪਦੀ ਆ, ਉਹ ਜਾਂ ਤਾਂ ਉਸੇ ਹੀ ਭਾਸ਼ਾ ਦੇ ਵਿੱਚ ਉਹਦੇ ਬਹੁਤ ਸਾਰੇ ਐਡੀਸ਼ਨਸ ਤਾਂ ਆ ਜਾਂਦੇ ਆ, ਪਰ ਬਹੁਤ ਹੀ ਕੋਈ ਭਾਗਾਂ ਵਾਲੀ ਜਾਂ ਕੋਈ ਚੰਗੀ ਕਿਤਾਬ ਹੁੰਦੀ ਆ ਜਿਹੜੀ ਕਿ ਦੂਸਰੇ ਮਾਧਿਅਮ ਦੇ ਵਿੱਚ ਵੀ ਛਪਦੀ ਆ। ਉਹਦੇ ਲਈ ਤੁਸੀਂ ਫਿਰ ਤੋਂ ਇੱਕ ਵਾਰੀ ਵਧਾਈ ਦੇ ਪਾਤਰ ਹੋ।
ਸ਼ੁਕਰੀਆ।
ਤੇ ਸਰ, ਫਿਰ ਨੈਕਸਟ ਆਪਾਂ ਆ ਜਾਂਦੇ ਹਾਂ ਵੀ ਇਸ ਪ੍ਰਣਾਲੀ ਬਾਰੇ ਜਿਹੜੀਆਂ ਲੋਕਾਂ ਦੀਆਂ ਗਲਤ ਧਾਰਨਾਵਾਂ ਬਣੀਆਂ ਹੈ, ਉਹਨਾਂ ਨੂੰ ਤੋੜਨ ਦੇ ਵਿੱਚ ਕਿੰਨਾ ਕੁ ਸਹਾਈ ਹੋਈ ਇਹ ਕਿਤਾਬ?
ਦੇਖੋ, ਮੇਰਾ ਇਹ ਮਕਸਦ ਨਹੀਂ ਸੀ ਵੀ ਉਹਨਾਂ ਦੀ ਗਲਤ ਧਾਰਨਾਵਾਂ ਤੋੜਨੀ ਹੈ।
ਹੂੰ
ਮੇਰਾ ਇਹ ਮਕਸਦ ਸੀ ਵੀ ਲੋਕਾਂ ਨੂੰ ਸਿਰਫ ਜਾਗਰੂਕ ਕਰਨਾ ਹੈ ਕਿ ਇੱਕ ਇੱਕ ਵਿਕਲਪ ਤੁਹਾਡੇ ਕੋਲ, ਇੱਕ ਤੁਹਾਡੇ ਸਾਹਮਣੇ ਮੈਂ ਇੱਕ ਵਿਕਲਪ ਲੈ ਕੇ ਆ ਰਿਹਾ ਵੀ ਇਹ ਵੀ ਹੋ ਸਕਦਾ ਹੈ।
ਹੂੰ ਜੀ।
ਹੁਣ ਇਹ ਆਮ ਤੌਰ ਤੇ ਇੱਕ ਜਗ੍ਹਾ ਤੇ ਮੈਂ ਕਾਨਫਰੰਸ ਦੇ ਵਿੱਚ ਬੋਲ ਰਿਹਾ ਸੀ, ਕਿਸੇ ਨੇ ਸਵਾਲ ਪੁੱਛਿਆ ਵੀ ਇਹਦੇ ਨਾਲ ਕਿਡਨੀਆਂ ਖਰਾਬ ਹੋ ਜਾਂਦੀਆਂ, ਤੇ ਮੈਂ ਉਹਨਾਂ ਨੂੰ ਦੱਸਿਆ ਸੀ ਵੀ ਇਸ ਤਰ੍ਹਾਂ ਦੀ ਕੋਈ ਗੱਲ ਨਹੀਂ ਹੈ, ਮੈਂ ਵੀਹ ਪੱਚੀ ਸਾਲ ਤੋਂ ਐਸੇ ਲੋਕਾਂ ਨੂੰ ਜਾਣਦਾ ਜਿਹੜੀ ਇਹ ਪ੍ਰਣਾਲੀ ਦਾ ਇਸਤੇਮਾਲ ਕਰ ਰਹੇ, ਉਹ ਬਿਲਕੁਲ ਠੀਕ ਠਾਕ ਹਨ।
ਹੂੰ ਹੂੰ
ਦੇਖੋ, ਕਿਡਨੀ ਦਾ ਜਿਹੜਾ ਮੇਨ ਫੰਕਸ਼ਨ ਉਹ ਐਕਸਕ੍ਰੀਸ਼ਨ ਨਹੀਂ ਹੈ, ਉਹਦਾ ਮੇਨ ਫੰਕਸ਼ਨ ਹੈ ਰੈਗੂਲੇਸ਼ਨ।
ਹੂੰ
ਜੋ ਉਸ ਵਕਤ ਬਲੱਡ ਨੂੰ ਚਾਹੀਦਾ ਹੈ, ਉਹ ਕਿਡਨੀ ਯੂਜ਼ ਕਰਦੀ ਹੈ, ਜੋ ਬਲੱਡ ਨੂੰ ਉਸ ਵੇਲੇ ਨਹੀਂ ਚਾਹੀਦਾ ਉਸ ਵੇਲੇ ਤਾਂ ਉਹ ਬਾਹਰ ਸੁੱਟ ਦਿੰਦੀ ਹੈ।
ਹੂੰ
ਬਾਹਰ ਜਿਹੜੀ ਚੀਜ਼ ਸੁੱਟੀ ਹੈ, ਉਹ ਪਾਣੀ ਵੀ ਬਾਹਰ ਸੁੱਟਦੀ ਹੈ। ਕਿ ਪਾਣੀ ਸਾਡੀ ਜ਼ਿੰਦਗੀ ਲਈ ਕੀਮਤੀ ਨਹੀਂ ਹੈ? ਉਹ ਸਾਲਟ ਤੇ ਸੋਡੀਅਮ ਵਰਗੀਆਂ ਚੀਜ਼ਾਂ ਬਾਹਰ ਸੁੱਟਦੀ ਹੈ ਕਿਡਨੀ, ਕੀ ਉਹ ਸਾਡੇ ਲਈ ਕੀਮਤੀ ਨਹੀਂ ਹੈ? ਹੁਣ ਮੈਂ ਇੱਕ ਸਿਵਲ ਇੰਜੀਨੀਅਰਿੰਗ ਦਾ ਟੀਚਰ ਹਾਂ, ਅਸੀਂ ਡੈਮ ਬਣਾਉਂਦੇ ਹਾਂ, ਡੈਮ ਦੇ ਵਿੱਚ ਅਸੀਂ ਸਪਿਲਵੇ ਰੱਖਦੇ ਹਾਂ। ਜਦੋਂ ਡੈਮ ਖਤਰੇ ਦੇ ਨਿਸ਼ਾਨ ਤੋਂ ਭਰ ਜਾਂਦਾ ਪਾਣੀ, ਉਹ ਸਪਿਲਵੇ ਖੋਲ ਦਿੰਦੇ ਹਾਂ, ਉੱਥੋਂ ਬਾਹਰ ਨਿਕਲ ਜਾਂਦਾ। ਕੀ ਉਹ ਪਾਣੀ ਕੀਮਤੀ ਨਹੀਂ? ਉਸ ਵੇਲੇ ਡੈਮ ਲਈ ਚਾਹੀਦਾ ਨਹੀਂ ਸੀ, ਉਸ ਵੇਲੇ ਕਰਕੇ ਇਹ ਬਾਹਰ ਆਇਆ। ਇਸੇ ਤਰ੍ਹਾਂ ਜਦੋਂ ਮਾਲੀ ਦੇਖਦੇ ਆ, ਉਹ ਗਮਲਿਆਂ 'ਚ ਜਦੋਂ ਬੂਟੇ ਖਰਾਬ ਹੋ ਜਾਂਦੇ, ਉਸੇ ਬੂਟਿਆਂ ਨੂੰ ਉਹ ਮਿੱਟੀ 'ਚ ਦੱਬ ਦਿੰਦੇ, ਉਹ ਖਾਦ ਦਾ ਕੰਮ ਕਰਦੇ। ਇਸੇ ਤਰ੍ਹਾਂ ਇਹ ਇੱਕ ਥੈਰੇਪੀ ਹੈ ਜਿਹੜੀ ਇੱਕ ਵਿਕਲਪ ਆ ਤੁਹਾਡੇ ਕੋਲ। ਸਭ ਤੋਂ ਵਧੀਆ ਗੱਲ ਹੈ ਵੀ ਇਸ ਦਾ ਕੋਈ ਸਾਈਡ ਇਫੈਕਟ ਨਹੀਂ ਹੈ।
ਹੂੰ
ਜੇ ਤੁਹਾਨੂੰ ਫਾਇਦਾ ਨਹੀਂ ਕਰੇਗੀ ਤਾਂ ਨੁਕਸਾਨ ਨਹੀਂ ਕਰੇਗੀ। ਤੁਸੀਂ ਆਪਣੇ ਇੱਕ ਵਿਵੇਕ ਨਾਲ, ਆਪਣੀ ਦ੍ਰਿੜਤਾ ਦੇ ਨਾਲ, ਆਪਣੇ ਆਪ ਨੂੰ ਵਿਸ਼ਵਾਸ ਕਰਕੇ ਜੇ ਚਾਹੁੰਦੇ ਹੋ ਤਾਂ ਇਸਤੇਮਾਲ ਕਰੋ। ਮੈਂ ਕੋਈ ਇਹ ਨਹੀਂ ਕਹਿੰਦਾ ਇਸ ਨੂੰ ਬਦਲ ਦੇ ਰੂਪ ਵਿੱਚ ਪੇਸ਼ ਕਰ ਰਿਹਾ, ਮੈਂ ਇੱਕ ਵਿਕਲਪ ਲੋਕਾਂ ਵਾਸਤੇ ਰੱਖਿਆ, ਉਹਨਾਂ ਲੋਕਾਂ ਵਾਸਤੇ, ਗਰੀਬ ਤਬਕੇ ਵਾਸਤੇ ਜਿਸ ਨੂੰ ਇਹਨਾਂ ਚੀਜ਼ਾਂ ਦੀ ਲੋੜ ਹੈ। ਤੋ ਇਹ ਮੇਰਾ ਮਕਸਦ ਸੀ ਵੀ ਇਹ। ਦੂਸਰੀ, ਕਈ ਵਾਰੀ ਆ ਜਾਂਦਾ ਵੀ ਇਹਦੇ 'ਚ ਯੂਰੀਆ ਹੁੰਦਾ। ਹੁਣ ਮੈਂ ਤੁਹਾਨੂੰ ਦੱਸਦਾ, ਪਚਾਨਵੇਂ ਫੀਸਦੀ ਇਹ 'ਚ ਪਾਣੀ ਹੁੰਦਾ, ਢਾਈ ਪਰਸੈਂਟ ਯੂਰੀਆ ਤੇ ਢਾਈ ਪਰਸੈਂਟ ਹੀ ਐਂਜ਼ਾਈਮਸ, ਮਿਨਰਲਸ ਤੇ ਵਿਟਾਮਿਨ ਹੁੰਦੇ ਆ।
ਹੂੰ। ਹੂੰ। ਜੀ।
ਲੋਕਾਂ ਨੂੰ ਪਾਣੀ ਨਾਲ ਕੋਈ ਪ੍ਰੋਬਲਮ ਨਹੀਂ, ਪਚਾਨਵੇਂ ਪਰਸੈਂਟ, ਢਾਈ ਪਰਸੈਂਟ ਐਂਜ਼ਾਈਮ, ਹਾਰਮੋਨ ਤੇ ਮਿਨਰਲ ਨਾਲ ਕੋਈ ਸਮੱਸਿਆ ਨਹੀਂ ਹੈ, ਸਿਰਫ ਢਾਈ ਪਰਸੈਂਟ ਯੂਰੀਆ ਨਾਲ।
ਹੂੰ। ਹੂੰ। ਹੂੰ।
ਤੇ ਜਿੰਨੀਆਂ ਸਕਿਨ ਕਰੀਮਾਂ ਬਣਦੀਆਂ, ਜਿਹਨਾਂ ਨੂੰ ਔਰਤਾਂ ਬੜੇ ਚਾਅ ਨਾਲ ਲਾਉਂਦੀਆਂ, ਉਹਦੇ 'ਚ ਛੇ ਪਰਸੈਂਟ ਯੂਰੀਆ ਹੁੰਦਾ।
ਜੀ। ਹੂੰ। ਹੂੰ।
ਦੂਜੀ ਮੈਂ ਗੱਲ ਕਰਨਾ ਵੀ ਇਨਸਾਨ ਸਾਰੇ ਦਿਨ ਵਿੱਚ ਜਦੋਂ ਉਸ ਉਹ ਵਿਸਰਜਨ ਕਰਦਾ ਤਾਂ ਪੈਂਤੀ ਗ੍ਰਾਮ ਦੇ ਕਰੀਬ ਯੂਰੀਆ ਨਿਕਲਦਾ, ਜਦਕਿ ਹਾਈਪੋਨੈਟਰੀਮੀਆ ਦਾ ਜੋ ਪੇਸ਼ੈਂਟ ਹੈ, ਜਿਹਦੇ 'ਚ ਸੋਡੀਅਮ ਘਟ ਜਾਂਦਾ ਹੈ, ਬਾਡੀ ਵਿੱਚ ਐਕਸੈਸ ਪਾਣੀ ਆ ਜਾਂਦਾ ਹੈ, ਉਹਨੂੰ ਡਾਕਟਰ ਸੱਠ ਗ੍ਰਾਮ ਤੱਕ ਯੂਰੀਆ ਦਿੰਦੇ ਆ।
ਹੂੰ। ਜੀ। ਹੂੰ। ਹੂੰ। ਜੀ। ਹੂੰ।
ਤੇ ਅਸੀਂ ਤਾਂ ਇਸ ਨੂੰ ਸਾਰੇ ਦਿਨ ਇਸਤੇਮਾਲ ਵੀ ਨਹੀਂ ਕਰਨਾ, ਅਸੀਂ ਤਾਂ ਸਿਰਫ ਸਵੇਰ ਦੇ ਸਮੇਂ ਇਸਤੇਮਾਲ ਕਰਨਾ ਹੈ।
ਜੀ।
ਤਾਂ ਕਿਸੇ ਤਰ੍ਹਾਂ ਵੀ ਤੁਹਾਡੇ ਸਰੀਰ ਲਈ ਕੋਈ ਖਤਰਾ ਨਹੀਂ ਹੈ।
ਜੀ।
ਇਹ ਸਾਡੀਆਂ ਭ੍ਰਾਂਤੀਆਂ ਬਣਾਈਆਂ ਆਪਣੇ ਆਪ ਨੂੰ ਵੀ ਅਸੀਂ ਹੈ, ਅਸੀਂ ਇਸ ਨੂੰ ਕਹਿੰਦੇ ਹਾਂ ਵੀ ਇਹ ਰਹਿੰਦ ਖੂੰਹਦ ਪ੍ਰੋਡਕਟ ਹੈ, ਜਦਕਿ ਇਹ ਇੱਕ ਪਲਾਸਮਾ ਅਲਟਰਾ ਫਿਲਟਰੇਟ ਹੈ।
ਜੀ।
ਇਸ ਤੋਂ ਪਵਿੱਤਰ ਜਲ ਇਸ ਦੁਨੀਆ ਤੇ ਨਹੀਂ।
ਜੀ। ਤੇ ਸਰ, ਬੜਾ ਪਰਸਨਲ ਜਿਹਾ ਕੁਐਸਚਨ ਆ, ਮੈਨੂੰ ਸਮਝ ਨਹੀਂ ਆਉਂਦੀ ਮੈਂ ਤੁਹਾਨੂੰ ਕਿਸ ਤਰੀਕੇ ਨਾਲ ਕਰਾਂ ਕਿ ਜਦੋਂ ਤੁਸੀਂ ਇਸ ਇਸ ਪ੍ਰਣਾਲੀ ਦੇ ਬਾਰੇ ਦੇ ਵਿੱਚ ਗੱਲ ਕਰਦੇ ਹੋ ਤਾਂ ਬਹੁਤ ਸਾਰੇ ਲੋਕ ਜਿਹੜੇ ਤੁਹਾਨੂੰ ਹੁਣ ਤੱਕ ਵੀ ਕਾਲਸ ਆਉਂਦੀਆਂ ਹੋਣਗੀਆਂ, ਪੁੱਛਦੇ ਹੋਣਗੇ, ਕਦੇ ਕਿਸੇ ਨੇ ਇੱਦਾਂ ਤਾਂ ਨਹੀਂ ਪੁੱਛਿਆ ਵੀ ਡਾਕਟਰ ਸਾਹਿਬ ਤੁਸੀਂ ਦੂਸਰਿਆਂ ਨੂੰ ਤਾਂ ਕਹਿੰਦੇ ਆ ਕਿਤਾਬ ਦੇ ਜ਼ਰੀਏ ਵੀ ਇੱਕ ਵਾਰ ਇਸ ਚੀਜ਼ ਨੂੰ ਜਿਹੜਾ ਉਹ ਅਪਣਾ ਕੇ ਦੇਖੋ, ਕਿ ਤੁਸੀਂ ਖੁਦ ਕਦੀ ਇਹ ਚੀਜ਼ ਕਰਕੇ ਦੇਖੀ?
ਮੈਂ ਇੱਕ ਕਿਤਾਬ ਵਿੱਚ, ਤੁਸੀਂ ਮੇਰੀ ਕਿਤਾਬ ਤੁਸੀਂ ਪੜ੍ਹੀ ਹੋਈ ਹੈ, ਤੇ ਉਹਦੇ ਵਿੱਚ ਮੈਂ ਆਪਣੇ ਆਪ ਨੂੰ ਮੇਨ ਕਰੈਕਟਰ ਰੱਖ ਕੇ ਲਿਖਿਆ।
ਜੀ। ਜੀ। ਜੀ।
ਉਹਦੇ ਵਿੱਚ ਮੈਂ ਇੱਕ ਤਰ੍ਹਾਂ ਦਾ ਕਲੀਅਰ ਦੱਸ ਦਿੱਤਾ ਹੈ ਵੀ ਹਾਂ ਹਾਂ ਬਿਲਕੁਲ ਬਿਲਕੁਲ ਬਿਲਕੁਲ
ਕਿਉਂਕਿ ਉਹ ਬਿਲਕੁਲ ਉਹ ਇੱਕ ਕਹਾਣੀ ਦੇ ਤੌਰ ਤੇ ਚੱਲਦੀ ਆ ਤੇ ਬਹੁਤ ਸਾਰੇ ਲੋਕ ਇਹ ਵਹਿਮ ਵੀ ਪਾਲਦੇ ਹੋਣਗੇ ਵੀ ਸ਼ਾਇਦ ਉਹ ਇੱਕ ਕਹਾਣੀ ਆ, ਤੇ ਮੈਂ ਚਾਹੁੰਦੀ ਵੀ ਉਹਦਾ ਖੁਲਾਸਾ ਜਿਹੜਾ ਤੁਸੀਂ ਜ਼ਰੂਰ ਕਰੋ।
ਹਾਂ ਬਿਲਕੁਲ। ਮੈਂ ਕਹਿਣਾ ਚਾਹੁੰਦਾ ਕਿ ਜਦੋਂ ਵੀ ਜਦੋਂ ਖੋਜ ਹੋਈ, ਮੁਕੰਮਲ ਹੋਈ, ਤੇ ਜਦੋਂ ਵੀ ਅਸੀਂ ਕਿਸੇ ਨੂੰ ਸਹੀ ਮਾਇਨੇ 'ਚ ਕੁਝ ਲਿਖਣਾ ਚਾਹੁੰਦੇ ਹਾਂ ਤਾਂ ਇਸਤੇਮਾਲ ਕਰਨਾ ਬਹੁਤ ਜ਼ਰੂਰੀ ਹੈ।
ਜੀ। ਬਿਲਕੁਲ।
ਮੈਂ ਨਾ ਸਿਰਫ ਖੁਦ ਇਸਤੇਮਾਲ ਕੀਤਾ, ਬਹੁਤ ਲੋਕਾਂ ਨੂੰ ਵੀ ਕਿਹਾ ਹੈ, ਤੇ ਮੈਂ ਬਹੁਤ ਐਸੇ ਲੋਕਾਂ ਨੂੰ ਮਿਲਿਆ ਜਿਨ੍ਹਾਂ ਨੇ ਪਿਛਲੇ ਪੱਚੀ ਤੀਹ ਸਾਲਾਂ ਤੋਂ ਇਸਤੇਮਾਲ ਕਰ ਰਹੇ ਹੈ।
ਹੂੰ। ਹੂੰ।
ਮੈਂ ਕੇਰਲਾ ਗਿਆ, ਮੈਂ ਤਾਮਿਲਨਾਡੂ ਗਿਆ, ਮੈਂ ਬੰਗਾਲ ਗਿਆ, ਹਰ ਜਗ੍ਹਾ ਤੇ ਮਿਲਿਆ, ਤੋ ਬਹੁਤ ਲੋਕਾਂ ਨੇ ਆਪਣੇ ਵਿਚਾਰ ਸਾਂਝੇ ਦਿੱਤੇ, ਮੈਨੂੰ ਦੱਸਿਆ ਇਸ ਦੇ ਬਾਰੇ ਹੋਰ ਵੀ ਚੀਜ਼ਾਂ।
ਹੂੰ। ਹੂੰ। ਹੂੰ।
ਅਗਲੇ ਐਡੀਸ਼ਨਸ ਮੈਂ ਪਾਠਕਾਂ ਦੀਆਂ ਟਿੱਪਣੀਆਂ ਵੀ ਸ਼ਾਮਲ ਕੀਤੀਆਂ। ਮੈਂ ਇਸ ਤੋਂ ਹੋਰ ਅਗਲੇ ਐਡੀਸ਼ਨ ਵੀ ਕੱਢਾਂਗਾ, ਲੋਕਾਂ ਦੇ ਵਿਚਾਰ ਮੈਨੂੰ ਆ ਰਹੇ।
ਹੂੰ।
ਪਿੱਛੇ ਜਿਹੇ ਦੋ ਦਿਨ ਪਹਿਲਾਂ ਦੀ ਗੱਲ ਹੈ, ਮੇਰੇ ਇੱਕ ਬਹੁਤ ਅੱਛੇ ਮਿੱਤਰ ਜੋ ਇੰਜੀਨੀਅਰ ਨੇ, ਉਹ ਮੈਨੂੰ ਕਹਿੰਦੇ ਤੁਹਾਡੀ ਕਿਤਾਬ ਪੜ੍ਹੀ ਮੈਂ, ਲੇਕਿਨ ਮੈਂ ਦੱਸਣਾ ਚਾਹੁੰਦਾ ਆਪਣੇ ਤੱਕ ਗੱਲ ਰੱਖਿਓ।
ਹੂੰ। ਜੀ। ਹੂੰ।
ਹਾਂ, ਕਹਿੰਦੇ ਮੈਂ ਮੈਂ ਵੀ ਇਹ ਕਰਦਾ ਸੀ ਤੇ ਮੈਨੂੰ ਸਕਿਨ ਦੀਆਂ ਪ੍ਰੋਬਲਮ ਸੀਗੀਆਂ, ਉਹ ਹੁਣ ਪੂਰੀ ਤਰ੍ਹਾਂ ਠੀਕ ਹੈ, ਪਰ ਮੈਂ ਕਿਸੇ ਨੂੰ ਦੱਸ ਨਹੀਂ ਸਕਦਾ।
<laughs> ਹੂੰ।
ਸੋ ਇਸੇ ਤਰ੍ਹਾਂ ਮੈਨੂੰ ਲੰਡਨ ਤੋਂ ਇੱਕ ਫੋਨ ਆਇਆ, ਕਹਿੰਦੇ ਵੀ ਮੈਂ ਇੱਕ ਮਾਤਾ ਨੂੰ ਜਾਣਦਾ, ਸਾਡੇ ਸਾਹਮਣੇ ਰਹਿੰਦੇ ਆ, ਤੇ ਉਹ ਉਹ ਇਹਦੇ ਨਾਲ ਕੁਰਲੀਆਂ ਕਰਦੀ, ਦੰਦ ਉਹਦੇ ਇਸ ਸਾਲ ਉਹ ਸੱਠ ਸਾਲ ਦੀ ਹੈ, ਬਿਲਕੁਲ ਠੀਕ ਹੈ, ਲੇਕਿਨ ਬਸ ਇਹ ਔਖਾ ਹੈ।
ਜੀ। ਹਾਂ। ਜੀ।
ਕਈ ਲੋਕ ਮੇਰੇ ਇੱਕ ਕਰੈਕਟਰ ਪਾਇਆ, ਹਾਂ ਮੈਂ ਕਰੈਕਟਰ ਪਾਇਆ ਰਣਜੀਤ ਬੱਗਾ, ਤੁਸੀਂ ਦੇਖੋਗੇ ਵੀ ਉਹ ਕਈ ਲੋਕੀ ਕਰਦੇ ਵੀ ਹੈ, ਲੇਕਿਨ ਉਹ ਸਾਹਮਣੇ ਨਹੀਂ ਆਉਣਾ ਚਾਹੁੰਦੇ।
ਉਹਨੂੰ ਜ਼ਾਹਿਰ ਕਰਨਾ ਹੀ ਔਖਾ ਹੈ। ਹਾਂ ਜੀ।
ਸਾਹਮਣੇ ਦੱਸਣਾ ਉਹਨਾਂ ਨੂੰ ਲੱਗਦਾ, ਮਹਿਸੂਸ ਹੁੰਦਾ ਕਿਤੇ ਲੋਕ ਕੀ ਕਹਿਣਗੇ।
ਮੈਂ ਸੱਭਿਅਕ ਨਾ ਹੋ ਜਾਵਾਂ।
ਮੈਂ ਉਹ ਉਹ ਸਭਿਅਕ ਵਾਲੀ ਗੱਲ ਹੈ ਵੀ ਅਸਭਿਅਕ ਵਾਲੀ ਨਾ ਹੋਵੇ।
ਤੋ ਪਰ ਮੈਂ ਇਹ ਸੋਚਦਾ ਹੌਲੀ ਹੌਲੀ ਇੱਕ ਸਮਾਂ ਆਏਗਾ ਜਿਹਦੇ 'ਚ ਹੁਣ ਕੇਰਲਾ ਦੇ ਵਿੱਚ ਇੱਕ ਕਲੱਬ ਬਣੇ ਹੋਏ ਆ, ਉਹ ਬਹੁਤ ਲੋਕਾਂ ਮੀਟਿੰਗਸ ਕਰਦੇ, ਉੱਥੇ ਬਹੁਤ ਲੋਕ ਜਾਗਰੂਕ ਨੇ।
ਹੂੰ। ਜੀ। ਜੀ। ਜੀ।
ਇਸੇ ਤਰ੍ਹਾਂ ਮੈਂ ਚਾਈਨਾ, ਜਾਪਾਨ, ਕੋਰੀਆ ਇੱਦਾਂ ਦੇ ਮੁਲਕ ਹੈ ਜਿੱਥੇ ਇੰਡੀਆ ਵਿੱਚ ਹੀ ਬੰਬੇ ਹੈ, ਜਿੱਥੇ ਲੋਕ ਓਪਨ ਹੁੰਦੇ ਨੇ, ਉਹ ਗੱਲ ਕਰਦੇ ਨੇ।
ਹੂੰ। ਜੀ, ਬਿਲਕੁਲ।
ਆਪਣੇ ਆਪ ਨੂੰ ਤੰਦਰੁਸਤ ਰੱਖਣਾ ਜੇ ਤੁਸੀਂ ਬਿਨਾਂ ਪੈਸੇ ਤੋਂ ਕਰ ਸਕਦੇ ਹੋ ਤਾਂ ਇਹਦੇ ਵਿੱਚ ਕੋਈ ਮਾੜੀ ਗੱਲ ਨਹੀਂ ਹੈ।
ਇਹ ਤਾਂ ਸਾਡੇ ਭਾਰਤ ਦੀ ਸਰ ਖਾਸੀਅਤ ਹੈ ਕਿ ਜਿਹੜੇ ਵਿਸ਼ਿਆਂ ਤੇ ਸਾਨੂੰ ਖੁੱਲ੍ਹ ਕੇ ਗੱਲ ਕਰਨੀ ਚਾਹੀਦੀ ਹੈ, ਚਾਹੇ ਉਹ ਕੋਈ ਇਲਾਜ ਪ੍ਰਣਾਲੀ ਹੋਵੇ ਸਾਡੇ ਸਰੀਰ ਨੂੰ ਲੈ ਕੇ, ਸੰਭੋਗ ਨੂੰ ਲੈ ਕੇ, ਤਾਂ ਅਸੀਂ ਉੱਥੇ ਚੁੱਪ ਕਰ ਜਾਂਦੇ। ਜਿੱਥੇ ਕਿ ਸਾਨੂੰ ਜ਼ਿਆਦਾ ਜ਼ਰੂਰਤ ਆ ਬੋਲਣ ਦੀ, ਉੱਥੇ ਅਸੀਂ ਨਹੀਂ ਬੋਲਦੇ। ਤੇ ਸਰ, ਇੱਕ ਆਖਰੀ ਕੁਐਸਚਨ, ਕਿਉਂਕਿ ਸਮੇਂ ਦੀ ਚਾਲ ਨੂੰ ਦੇਖਦਿਆਂ ਹੋਇਆਂ, ਕਿ ਇਸ ਕਿਤਾਬ ਦੀ ਭੂਮਿਕਾ ਜਿਹੜੀ ਆ ਉਹ ਪੰਜਾਬ ਤੋਂ ਇਲਾਵਾ ਬਾਕੀ ਸੂਬਿਆਂ ਦੇ ਵਿੱਚ ਜਾਂ ਬਾਕੀ ਸੂਬਿਆਂ ਦੇ ਨਾਲੋਂ ਪੰਜਾਬ ਦੇ ਵਿੱਚ ਕਿਵੇਂ ਦੀ ਰਹੀ?
ਜੋ ਮੈਨੂੰ ਰਿਸਪੌਂਸ ਪੰਜਾਬ ਤੋਂ ਬਾਹਰ ਮਿਲਿਆ ਉਹ ਬਹੁਤ ਜ਼ਿਆਦਾ ਹੈ।
ਜੀ। ਹੂੰ।
ਮੈਂ ਪੁਸਤਕ ਕਿਉਂਕਿ ਮੈਂ ਇਸੇ ਕਰਕੇ ਹਿੰਦੀ ਤੇ ਅੰਗਰੇਜ਼ੀ ਵਿੱਚ ਵੀ ਇਸੇ ਕਰਨੀ ਪਈ, ਕਿਉਂਕਿ ਉੱਥੋਂ ਬਹੁਤ ਲੋਕ ਕਹਿੰਦੇ ਸੀ ਵੀ ਅਸੀਂ ਪੰਜਾਬੀ ਨਹੀਂ ਪੜ੍ਹ ਸਕਦੇ, ਸਾਨੂੰ ਹਿੰਦੀ ਚਾਹੀਦੀ, ਕੋਈ ਅੰਗਰੇਜ਼ੀ ਕਹਿੰਦਾ ਸੀ, ਕਿਉਂਕਿ ਉੱਥੋਂ ਦੇ ਲੋਕ ਖੁੱਲ੍ਹ ਕੇ ਗੱਲਾਂ ਕਰਦੇ ਨੇ।
ਪੰਜਾਬੀ ਨਹੀਂ ਪੜ੍ਹ ਸਕਦੇ। ਹੂੰ।
ਹੁਣ ਜਿਹੜੀ ਵਰਲਡ ਕਾਨਫਰੰਸ ਦੀ ਗੱਲ ਕਰਦਾ, ਉੱਥੇ ਪੰਜ ਛੇ ਵਾਰ ਵਰਲਡ ਕਾਨਫਰੰਸ ਹੋ ਚੁੱਕੀ ਹੈ, ਜਿਹਦੇ 'ਚ ਵਿਦੇਸ਼ਾਂ ਤੋਂ ਵੀ ਆਉਂਦੇ ਨੇ ਲੋਕ, ਉਹ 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 ਪਾਰਟੀਸਪੇਟ ਕਰਦੇ ਨੇ, ਆਪਣੀ ਗੱਲ ਕਹਿੰਦੇ ਨੇ, ਖੁੱਲ੍ਹ ਕੇ ਗੱਲਾਂ ਕਰਦੇ ਨੇ।
ਹੂੰ। ਹੂੰ।
ਤੋ ਜਿਸ ਤਰ੍ਹਾਂ ਬਾਹਰ ਹੈ ਮੈਨੂੰ ਮੈਂ ਦੱਸਦਾ, ਉੱਥੋਂ ਮੈਨੂੰ ਜ਼ਿਆਦਾ ਰਿਸਪੌਂਸ ਮਿਲਿਆ।
ਹੂੰ।
ਆ ਪਿੱਛੇ ਜਿਹੇ ਹਰਿਆਣੇ ਵਿੱਚੋਂ ਇੱਕ ਕੋਈ ਆਰਮੀ ਚੋਂ ਰਿਟਾਇਰਡ ਹੋਇਆ ਕੋਈ ਫੌਜੀ ਸੀ, ਉਹ ਕਹਿੰਦਾ ਕਿ ਮੈਂ ਤੁਹਾਡੀ ਕਿਤਾਬ ਬੜੀ ਮੁਸ਼ਕਿਲ ਨਾਲ ਲੱਭੀ ਹੈ, ਪਹਿਲਾਂ ਮੈਨੂੰ ਲੱਭਣ ਲਈ ਬਹੁਤ ਮੁਸ਼ਕਿਲ ਆਈ, ਹੁਣ ਮੈਨੂੰ ਮਿਲ ਗਈ ਹੈ, ਮੈਂ ਪੜ੍ਹ ਰਿਹਾ ਔਰ ਮੈਂ ਇਸਤੇਮਾਲ ਕਰੂੰਗਾ ਤੇ ਤੁਹਾਨੂੰ ਮੈਂ ਦੱਸੂੰਗਾ।
ਜੀ। ਹੂੰ। ਜੀ। ਹੂੰ।
ਇਸ ਤਰ੍ਹਾਂ ਕਈਆਂ ਨੇ ਆਪਣੇ ਪ੍ਰਤੀਕਰਮ ਦਿੱਤੇ ਆ, ਉਹ ਮੈਂ ਹੌਲੀ ਹੌਲੀ ਅਗਲੇ ਐਡੀਸ਼ਨ ਦੇ ਵਿੱਚ ਮੈਂ ਸ਼ਾਮਲ ਵੀ ਕਰਾਂਗਾ।
ਰਿਜ਼ਲਟਸ। ਜੀ। ਜੀ।
ਸੋ ਜ਼ਿਆਦਾ ਪੰਜਾਬ ਵਿੱਚ ਲੋਕ ਜਿਹੜੇ ਆ ਉਹ ਮੈਨੂੰ ਘੱਟ ਰਿਸਪੌਂਸ ਮਿਲਿਆ ਕਹਿਣ ਦੇ ਬਜਾਏ, ਤੇ ਬਾਹਰ ਬਹੁਤ ਜ਼ਿਆਦਾ ਰਿਸਪੌਂਸ ਮਿਲਿਆ।
ਹੂੰ। ਹੂੰ। ਜੀ।
ਲੇਕਿਨ ਮੇਰਾ ਮਕਸਦ ਕਿਸੇ ਰਿਸਪੌਂਸ ਵਾਸਤੇ ਨਹੀਂ ਲਿਖਣਾ, ਸਿਰਫ ਮੈਂ ਫਿਰ ਪਹਿਲਾਂ ਬਾਰ-ਬਾਰ ਕਹਿ ਰਿਹਾ ਕਿ ਇੱਕ ਵਿਕਲਪ ਲੋਕਾਂ ਸਾਹਮਣੇ ਰੱਖਿਆ ਤਾਂ ਕਿ ਇੱਕ ਵਿਕਲਪ ਤੁਹਾਡੇ ਕੋਲ ਅੱਜ ਕੱਲ੍ਹ ਦੇ ਸਮੇਂ 'ਚ ਜਿੱਥੇ ਕਰੋਨਾ ਵਾਇਰਸ ਖਤਮ ਨਹੀਂ ਹੋਇਆ, ਉਹ ਕਿਸੇ ਹੋਰ ਨਾ ਕਿਸੇ ਰੂਪ 'ਚ ਆਉਂਦਾ ਆ ਰਿਹਾ, ਹੋਰ ਤਰ੍ਹਾਂ ਦੇ ਕਈ ਵਾਇਰਸ, ਬੈਕਟੀਰੀਆ, ਮਾਈਕਰੋਬ ਸਾਡੀ ਦੁਨੀਆ ਨੂੰ ਅਟੈਕ ਕਰਨ ਲਈ ਤਿਆਰ ਨੇ।
ਜੀ। ਹੂੰ। ਹੂੰ। ਜੀ। ਬਿਲਕੁਲ। ਜੀ।
ਉਹੋ ਜਿਹੇ ਸਮੇਂ ਇਹੋ ਜਿਹੇ ਵਿਕਲਪ ਲੋਕਾਂ ਨੂੰ ਇੱਕ ਨਵੀਂ ਜ਼ਿੰਦਗੀ, ਇੱਕ ਨਵੀਂ ਦਿਸ਼ਾ, ਇੱਕ ਨਵਾਂ ਰਾਹ ਦੱਸ ਸਕਦਾ।
ਜੀ। ਡਾਕਟਰ ਸਾਹਿਬ, ਤੁਸੀਂ ਸਾਡੇ Parwaz ਦੇ ਵਿਹੜੇ ਦੇ ਵਿੱਚ ਆਏ, ਇੰਨੀਆਂ ਸੋਹਣੀਆਂ, ਚੰਗੀਆਂ ਤੇ ਲਾਭਦਾਇਕ ਗੱਲਾਂ ਜਿਹੜੀਆਂ ਉਹ ਦਰਸ਼ਕਾਂ ਤੱਕ ਪਹੁੰਚਾਈਆਂ, ਆਡੀਅੰਸ ਤੱਕ ਪਹੁੰਚਾਈਆਂ, ਲੋਕਾਂ ਨੂੰ ਜਾਗਰੂਕ ਕੀਤਾ, ਆਪਣੇ ਸਰੀਰ ਦੀ ਅਹਿਮੀਅਤ ਦੱਸੀ, ਮਾਰੂ ਮੂਤਰ ਦੀ ਅਹਿਮੀਅਤ ਦੱਸੀ, ਸੋਨਤਾਰਾ ਕਿਤਾਬ ਬਾਰੇ ਗੱਲ ਕੀਤੀ। ਅਸੀਂ ਤੁਹਾਡੇ ਬਹੁਤ ਬਹੁਤ ਰਿਣੀ ਹਾਂ ਤੇ ਬਹੁਤ ਬਹੁਤ ਧੰਨਵਾਦ। ਸੋ ਦਰਸ਼ਕੋ, ਤੁਹਾਡਾ ਵੀ ਬਹੁਤ ਬਹੁਤ ਧੰਨਵਾਦ ਆ ਜੋ ਤੁਸੀਂ ਇਸ ਵੀਡੀਓ ਨੂੰ ਦੇਖਿਆ। ਜੇਕਰ ਤੁਹਾਨੂੰ ਇਹ ਵੀਡੀਓ ਚੰਗੀ ਲੱਗੀ ਆ, ਤੁਹਾਨੂੰ ਇੰਟਰਵਿਊ ਚੰਗੀ ਲੱਗੀ ਆ, ਤਾਂ ਕਿਰਪਾ ਕਰਕੇ ਇਸ ਨੂੰ ਸਾਰਿਆਂ ਦੇ ਨਾਲ ਸਾਂਝਾ ਜ਼ਰੂਰ ਕਰਿਓ ਤੇ ਆਪੋ ਆਪਣੀ ਟਿੱਪਣੀ ਵੀ ਇਹਦੇ ਬਾਰੇ ਦੇ ਵਿੱਚ ਜ਼ਰੂਰ ਰੱਖਿਓ। ਤੇ ਹੁਣ ਮੈਨੂੰ ਸੁਮਨਦੀਪ ਕੌਰ ਨੂੰ ਦਿਓ ਇਜਾਜ਼ਤ ਜੀ, ਧੰਨਵਾਦ।